ਇਦਾਂ ਮਤਲਬ ਸਮਝ ਰਹੇ ਹੋ ਸਰਕਾਰਾਂ ਜੋੜਦੀਆਂ ਨੇ ਤੋੜਦੀਆਂ ਨਹੀਂ ਗਈਆਂ ਔਰ ਮੈਂ ਮੁਬਾਰਕ ਦੇਉਂਗਾ ਜਗਿੰਦਰ ਉਗਰਾਹ ਜੀ ਨੂੰ ਜਿਨ੍ਹਾਂ ਨੇ ਕਿਹਾ ਕਿ ਜਿੱਥੇ ਵੀ ਤੁਹਾਨੂੰ ਰੋਕਣਾ ਰੁਕਣਾ ਬੈਠਣਾ ਧਰਨਾ ਲਾਉਣਾ ਪਰ ਸੜਕ ਨਹੀਂ ਰੋਕਣੀ ਸਾਈਡ ਤੇ ਹੋ ਕੇ ਬੈਠਣਾ ਵੈਰੀ ਗੁੱਡ ਅਸੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਅਸੀਂ ਲੋਕਾਂ ਦੀ ਸਿਹਤਾਂ ਲਈ ਕਰ ਰਹੇ ਆ ਇਹ ਚੀਜ਼ਾਂ ਔਰ ਜੇ ਲੋਕ ਵਾਕਈ ਉਹਦੇ ਤੋਂ ਡਿਸਟਰਬ ਹੋ ਰਹੇ ਨੇ ਤੰਗ ਹੋ ਰਹੇ ਤਾਂ ਉਹ ਨਹੀਂ ਕਰਨਾ ਚਾਹੀਦਾ ਔਰ ਆਈ ਹੋਪ ਕਿ ਅੱਗੇ ਤੋਂ ਵੀ ਕਿਸਾਨ ਇਹਨਾਂ ਗੱਲਾਂ 'ਤੇ ਧਿਆਨ ਦੇਣਗੇ ਕਿ ਤੁਹਾਨੂੰ ਜਿਨ੍ਹਾਂ ਨੇ ਮਸਲੇ ਸੁਲਝਾਉਣੇ ਆ ਉਹ ਜਾਣਬੁੱਝ ਕੇ ਉਲਝਾਣਾ ਚਾਹੁੰਦੇ ਆ ਕਿ ਤੁਹਾਡੀ ਇਮੇਜ ਖਰਾਬ ਹੋ ਜੇ ਤਾਂ ਤੁਸੀਂ ਵੀ ਸੋਚਿਓ ਜੇ ਇਹ ਦੇ ਮਤਲਬ ਔਰ ਮੈਂ ਇਹਨਾਂ ਨੂੰ ਫਿਰ ਦੁਬਾਰਾ ਪੁੱਛੂ ਮੈਂ ਜਿੰਨੀ ਫੋਰਸ ਤੁਸੀਂ ਇਸ ਕੰਮ 'ਤੇ ਲਾਈ ਹੈ ਮੈਂ ਤਾਂ ਖੁਦ ਦੇਖ ਚੁੱਕਿਆ ਕਾਲੇ ਪਾਣੀ ਬਲੇ ਜਿੰਨੇ ਤੁਸੀਂ ਮਤਲਬ ਭੜਨ ਭੜਾਈ ਤੇ ਲਾਉਣੇ ਖਰਚਾ ਕਰਦੇ ਹੋ ਉਹਨਾਂ ਤੁਸੀਂ ਮਸਲੇ ਨੂੰ ਸੋਲਵ ਕਰਨ ਤੇ ਨਹੀਂ ਕਰ ਸਕਦੇ ਜਾਓ ਮਤਲਬ ਉਹ ਨੇਚਰ ਚੀ ਨਹੀਂਗਾ ਨੀਤੀ ਨਹੀਂਗੀ ਸਰਕਾਰ ਚ ਉਹ ਵੀ ਹੋਵੇ ਅਹੀ ਹੈ ਨਾ ਇਹਦਾ ਮਤਲਬ ਫਿਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਸੀ ਮੈਂ ਨਾ ਜ਼ਿਕਰ ਨਹੀਂ ਹੋ ਪਾਇਆ ਸੀ ਪਹਿਲਾਂ ਅੱਜ ਅੱਛਾ ਹੋ ਗਿਆ ਸਬਬ ਬਣ ਗਿਆ ਮੈਨੂੰ ਜੋ ਇੱਕ ਸੁਪਰ ਪਾਵਰ ਕਮੇਟੀ ਬਣਾਈ ਗਈ ਹੈ ਸੁਪਰੀਮ ਕੋਰਟ ਵੱਲੋਂ ਜਸਪ੍ਰੀਤ ਸੂਰੀਆ ਕਾਂਝੀ ਵੱਲੋਂ ਜਸਟਿਸ ਨਵਾਬ ਸਿੰਘ ਜੀ ਦੀ ਆਪਣਾ ਅਧਿਖਸ਼ਤਾ ਉੱਚ ਦਵਿੰਦਰ ਸ਼ਰਮਾ ਜੀ ਵੀ ਹੈਗੇ ਨੇ ਉਹਨਾਂ ਨੇ ਮੈਨੂੰ ਬੁਲਾਇਆ ਸੀ ਜਿਹਦੇ ਚ ਬੀਐਸ ਸੰਧੂ ਸਾਹਿਬ ਵੀ ਨੇ ਜਿਹੜੇ ਐਕਸ ਡੀਜੀਪੀ ਨੇ ਹਰਿਆਣੇ ਦੇ ਔਰ ਆਪਣੇ ਕੁਮਨ ਸਾਹਿਬ ਨੇ ਰঞ্জੀਤ ਸਿੰਘ ਕੁਮੰਤੇ ਐਕਸ ਕੁਪਾਲ ਸਿੰਘ ਜੀ ਨੇ ਐਗਰੀਕਲਚਰ ਯੂਨੀਵਰਸਿਟੀ ਤੋਂ ਦਵਿੰਦਰ ਸ਼ਰਮਾ ਜੀ ਕਿਉਂਕਿ ਮੈਂ ਬਹੁਤ ਨਜ਼ਦੀਕ ਆਉਂਗਾ ਤੇ ਉਹ ਮੇਰੇ ਨੇੜੇ ਨਹੀਂ ਨਹੀਂ ਬੈਠਾ ਹੂੰਗਾ ਮੈਂ ਉਹਨਾਂ ਦੇ ਨੇੜੇ ਆ ਬਹੁਤ ਹੀ ਲੰਮੜਾ ਸੀਨੀਅਰ ਆਦਮੀ ਨੇ ਔਰ ਐਗਰੀਕਲਚਰ ਬਾਰੇ ਜਿੰਨਾ ਉਹਨਾਂ ਨੇ ਦੇਸ਼ ਮਤਲਬ ਦੁਨੀਆ 'ਚ ਜਦੋਂ ਵੀ ਕਿਤੇ ਐਗਰੀਕਲਚਰ ਦੀ ਗੱਲ ਹੁੰਦੀ ਤਾਂ ਸਾਡੇ ਦੇਸ਼ ਵੱਲੋਂ ਰਿਪਰੈਜ਼ੈਂਟ ਉਹੀ ਹੁੰਦੇ ਨੇ ਨਾਟ ਗਵਰਨਮੈਂਟ ਸਾਈਡ ਤੋਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਉਹਨਾਂ ਨੂੰ ਬੁਲਾਉਂਦੀਆਂ ਨੇ ਕਦੇ ਅਲੀ ਮੈਂ ਜੀ ਲੋ ਐਵਰੀਥਿੰਗ ਬਲਕਿ ਮੈਂ ਉਹਨਾਂ ਦੀ ਇਹ ਕਿਤਾਬ ਵੀ ਪੜ ਰਿਆ ਸੀ ਗਰਾਊਂਡ ਰਿਐਲਿਟੀ ਐਗਰੀਅਨ ਜਿਹੜਾ ਕ੍ਰਾਈਸਿਸ ਹੈ ਤੇ ਇਹਦਾ ਪੋਸਿਬਲ ਸੋਲੂਸ਼ਨ ਕੀ ਮੈਂ ਕਹਾਂ ਵੀ ਇਹਨਾਂ ਨੂੰ ਪੰਜਾਬੀ 'ਚ ਲਿਖੋ ਪਲੀਜ਼ ਜਾਇਦਾ ਅਨਵਾਦ ਕਰੋ ਪੰਜਾਬੀ 'ਚ ਤਾਂ ਜੋ ਲੋਕ ਪੜ ਸਕਣ ਕਿ ਸਾਡੀ ਪ੍ਰੋਬਲਮ ਕੀ ਹੈ ਐਗਰੀਅਨ ਮੀਨ ਐਗਰੀਕਲਚਰ ਖ ਇਹਦਾ ਪੋਸੀਬਲ ਸੋਲੂਸ਼ਨ ਕੀ ਹੋ ਸਕਦਾ ਹੈ ਇਹਦਾ ਇਹਦਾ ਤੌਰ ਤਰੀਕਾ ਕੀ ਹੈ ਨਹੀਂ ਸਹੀ ਕਰਮ ਦਾ ਤਾਂ ਉਸ ਕਮੇਟੀ ਨੇ ਮੈਨੂੰ ਬੁਲਾਇਆ ਸੀਗਾ ਉੱਥੇ ਕੋਈ ਪ੍ਰੈਜੈਂਟੇਸ਼ਨ ਸੀ ਕਿਸੇ ਦੀ ਉਹਨਾਂ ਨੇ ਕਿਹਾ ਪਲੀਜ਼ ਆ ਕੇ ਸਾਡੀ ਪ੍ਰੋਸੀਡਿੰਗ ਦਾ ਹਿੱਸਾ ਬਣੋ ਤੇ ਵੇਖੋ ਅਸੀਂ ਕੀ ਕਰ ਰਹੇ ਹਾਂ ਇਹ ਗੱਲ ਹੈਗੀ ਕੁਝ 10 12 ਦਿਨ ਪਹਿਲਾਂ ਦੀ ਕੋਈ ਸਬਬ ਨਹੀਂ ਬਣ ਪਾਇਆ ਜਿੱਦੇ ਨਾਲ ਮੈਂ ਤੁਹਾਡਾ ਉਹਦਾ ਜ਼ਿਕਰ ਕਰ ਸਕਾਂ ਅੱਜ ਉਹਦਾ ਮੌਕਾ ਹੈ ਕਿਉਂਕਿ ਗੱਲ ਹੋ ਰਹੀ ਹੈ ਕਿਸਾਨਾਂ ਦੀਆਂ ਮੰਗਾਂ ਦੀ ਇੱਕ ਤਾਂ ਮੈਂ ਇਹ ਕਹਾਂਗਾ ਕਿ ਮੈਨੂੰ ਉਸ ਕਮੇਟੀ ਦਾ ਹਿੱਸਾ ਬਣ ਕੇ ਜੋ ਉਥੋਂ ਦਾ ਐਟਮਾਸਫੇਅਰ ਸੀ ਕਮਾਲ ਦਾ ਸੀ ਜੋ ਉੱਥੇ ਮੈਨੂੰ ਡਿਟੇਲ ਕੁਝ ਗੱਲਾਂ ਮੈਨੂੰ ਨਹੀਂ ਪਤਾ ਸੀ ਬਲਕੇ ਬਹੁਤ ਸਾਰੀਆਂ ਗੱਲਾਂ ਇੰਡੋਨੇਸ਼ੀਆ ਦੇ ਵਿੱਚ ਐਗਰੀਕਲਚਰ ਦਾ ਕੀ ਸਿਸਟਮ ਹੈ ਨਿਊਜ਼ੀਲੈਂਡ ਚ ਅਗਰ ਸਪੋਰਟ ਪ੍ਰਾਈਜ਼ ਨਹੀਂਗੀ ਗਵਰਨਮੈਂਟ ਵੱਲੋਂ ਬਟ ਉਹ ਕਿਵੇਂ ਸਸਟੇਨ ਕਰ ਰਿਹਾ ਹੈ ਔਰ ਬਾਕੀ ਦੇਸ਼ਾਂ ਚ ਅਮਰੀਕਾ ਦਾ ਕਿਸਾਨ ਕੀ ਕਰ ਰਿਹਾ ਉਹਨਾਂ ਦਾ ਸੁਸਾਈਡ ਰੇਟ ਕਿੰਨਾ ਵੱਧ ਗਿਆ ਹੈ ਕੈਨੇਡਾ ਦਾ ਕਿਸਾਨ ਕੀ ਕਰ ਰਿਹਾ ਵਗੈਰਾ ਵਗੈਰਾ ਸਾਰਾ ਕੁਝ ਮੈਂ ਉੱਥੇ ਡਿਟੇਲ ਚ ਹੋ ਕੁਝ ਗੱਲਾਂ ਹੋਈਆਂ ਕੁਝ ਦਾ ਪਤਾ ਸੀ ਕੁਝ ਨਵੀਆਂ ਚਾਜ ਗਈਆਂ ਪਰ ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਇਸ ਕਮੇਟੀ ਨੇ ਜੋ ਵੀ ਉੱਤੇ ਪ੍ਰਸੀਡਿੰਗ ਕੀਤੀ ਕਿਉਂਕਿ ਮੈਂ ਬਹਲਾ ਨਹੀਂ ਦੱਸ ਸਕਦਾਗਾ ਕਿਉਂਕਿ ਇਹਨਾਂ ਨੇ ਸੁਪਰੀਮ ਕੋਰਟ ਚ ਕਮੇਟੀ ਦੀ ਰਿਪੋਰਟ ਪੇਸ਼ ਕਰਨੀ ਹੈ ਬਹੁਤ ਹੀ ਪੋਜ਼ਿਟਿਵ ਐਟੀਟਿਊਡ ਹੈ ਪੋਜ਼ਿਟਿਵ ਹਰ ਗੱਲ ਨੂੰ ਇੱਕ ਲੈਨ ਦਾ ਤਰੀਕਾ ਹੁੰਦਾ ਹੈ ਨਾ ਕਿ ਮਿਨੀਮਮ ਸਪੋਰਟ ਪ੍ਰਾਈਸ ਕਿਉਂ ਚਾਹੀਦਾ ਐਮਐਸਪੀ ਉਹਦੇ ਲਈ ਉਹ ਜ਼ਰੂਰੀ ਕਿਉਂ ਹੈ ਤਾਂ ਕਿਸਾਨਾਂ ਦੇ ਬੇਸਿਕ ਮਸਲੇ ਕੀ ਨੇ ਦੇ ਨੋ ਐਵਰੀਥਿੰਗ ਉਹਨਾਂ ਨੂੰ ਸਾਰੇ ਕਾਸੇ ਦਾ ਪਤਾ ਹੈ ਸਾਰੇ ਕਾਸੇ ਦਾ ਇਹ ਬਹੁਤ ਅੱਛੀ ਗੱਲ ਹੈ ਜਦੋਂ ਤੁਹਾਨੂੰ ਕਿਸੇ ਨੂੰ ਮਸਲੇ ਪਤਾ ਹੋ ਔਰ ਉਹਨਾਂ ਦਾ ਐਟੀਟਿਊਡ ਉਹਨਾਂ ਦਾ ਤੌਰ ਤਰੀਕਾ ਬਹੁਤ ਹੀ ਪੋਜ਼ਿਟਿਵ ਹੋਵੇ ਤਾਂ ਸਮਝੋ ਮਾਮਲਾ ਸਾਡੇ ਪਾਸੇ ਜਾਊਗਾ ਮੈਂ ਇੰਨਾ ਕਹਿ ਸਕਦਾ ਕਿ ਸੁਆਮੀ ਨਾਥਨ ਜੀ ਦੀ ਅਸੀਂ ਗੱਲ ਕਰਦੇ ਹਾਂ ਉਹਨਾਂ ਦੀ ਰਿਪੋਰਟ ਦੀ ਕਿਉਂ ਬਹੁਤ ਬੈਟਰ ਸੀ ਮੈਨੂੰ ਲੱਗਦਾ ਹੈ ਕਿ ਰਿਪੋਰਟ ਉਸ ਤੋਂ ਵੀ ਬੈਟਰ ਹੋਊਗੀ ਇਹ ਮੇਰਾ ਅੰਦਾਜ਼ਾ ਹੈ ਡੈਫੀਨਿਟਲੀ ਉਹਨਾਂ ਦਾ ਕੋਈ ਵੀ ਮੈਂਬਰ ਇਸ ਗੱਲ ਬਾਰੇ ਨਾ ਗੱਲ ਕਰੂਗਾ ਨਾ ਹੀ ਉਹ ਕਰ ਰਹੇ ਨੇ ਨਾ ਹੀ ਉਹ ਲੜੇ ਕੀਤੀ ਹੈ ਕਿਉਂਕਿ ਉਹਨਾਂ ਨੇ ਉਹ ਰਿਪੋਰਟ ਸੁਪਰੀਮ ਕੋਰਟ ਚ ਪੇਸ਼ ਕਰਨੀ ਹੈ ਔਰ ਕੱਲ ਨੂੰ ਸੁਪਰੀਮ ਕੋਰਟ ਵੱਲੋਂ ਜਦੋਂ ਗਵਰਨਮੈਂਟ ਨੂੰ ਦਿੱਤੀ ਜਾਊਗੀ ਜਾਂ ਨਸ਼ਰ ਹੋਊਗੀ ਤਾਂ ਉਹਦਾ ਵਜ਼ਨ ਬਹੁਤ ਵੱਜੂਗਾ ਇਹ ਇੱਕ ਬਹੁਤ ਅੱਛੀ ਗੱਲ ਹੋਊਗੀ ਬਹੁਤ ਹੀ ਬਾ ਕਮਾਲ ਗੱਲ ਹੋਊਗੀ ਔਰ ਉਹ ਬਹੁਤ ਹੀ ਪੋਜ਼ਿਟਿਵਲੀ ਇਸ ਗੱਲ ਨੂੰ ਲੈ ਰਹੇ ਨੇ ਮੈਂ ਨਾ ਇੱਕ ਛੋਟੀ ਜੀ ਥੋੜੇ ਨਾਲ ਗੱਲ ਕਰੂਗਾ ਕਿ ਇਹ ਗੱਲਾਂ ਦੀ ਜ਼ਰੂਰਤ ਕਿਉਂ ਹੈ ਕਿਉਂਕਿ ਐਮਐਸਪੀ ਜਿਵੇਂ ਕਿ ਆ ਜਾਂਦਾ ਇਹ ਬਹੁਤ ਸਾਰੀਆਂ ਜਗ੍ਹਾ ਤੇ ਹੈ ਇਹਨਾਂ ਨੇ ਨਾਵਾਂ ਦੇ ਵਿੱਚ ਫਰਕ ਕਰ ਲਿਆ ਹੈ ਕਈ ਥਾਵਾਂ ਤੇ ਅਲੱਗ ਤਰੀਕੇ ਨਾਲ ਸਪੋਰਟ ਕੀਤੀ ਜਾਂਦੀ ਕਿਸਾਨਾਂ ਨੂੰ ਕਿਉਂਕਿ ਕਿਸਾਨਾਂ ਨੂੰ ਸਪੋਰਟ ਦੀ ਜ਼ਰੂਰਤ ਹੈ ਕਿਉਂਕਿ ਸਾਡੇ ਜਿਹੜਾ ਮਾਡਲ ਚੱਲ ਰਿਹਾ ਨਾ ਇਕਨੋਮਿਕ ਮਾਡਲ ਉਹ ਐਗਰੀਕਲਚਰ ਦੇ ਅਗੇਂਸਟ ਹੈ ਐਗਰੀਕਲਚਰ ਦੇ ਖਿਲਾਫ ਆ ਉਹ ਤੇ ਉਹਨੂੰ ਸਹੀ ਕਰਨ ਲਈ ਸਾਨੂੰ ਇੱਕ ਪੂਰੇ ਸਿਸਟਮ ਤੇ ਝੋਟ ਕਰਨੀ ਪੈਣੀ ਹੈ ਖੈਰ ਉਹ ਲੰਬੀ ਲੜਾਈ ਆ ਬਟ ਇਹ ਹੈ ਕਿਵੇਂ ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਣ ਦਿੰਦਾ ਸਾਡੇ ਦੇਸ਼ ਦੀ ਉਦਾਹਰਣ ਦਿੰਦਾ ਸਾਡੇ ਨਾਲ ਹੁਣੇ ਜੇ ਇੱਕ ਇੰਡਸਟਰੀਅਲਿਸਟ ਨੇ ਅਨਿਲ ਅੰਬਾਨੀ ਜੀ 2023 ਦੇ ਵਿੱਚ ਉਹਨਾਂ ਦੇ ਸਿਰ ਤੇ ਕਰਜ਼ਾ ਸੀ ਉਸ ਕਰਜ਼ੇ ਦਾ ਪਤਾ ਕਿੰਨਾ ਸੀ 47250 ਇਹ ਪੰਜਾਬ ਦੀ ਜਿੰਨੀ ਟੋਟਲ ਇਨਕਮ ਹੁੰਦੀ ਹੈ ਨਾ ਸਾਲ ਦੀ ਉਹਦਾ ਅੱਧਾ ਹੈ ਇਨਾ ਕਰਜ਼ਾ ਸੀ ਅੱਲਾ ਮਾਫ਼ੀ ਹੋ ਰਿਹਾ ਸਿਰ ਔਰ ਸਾਰਾ ਰਾਈਟ ਆਫ ਕਰਤਾ ਮਾਫ਼ ਕਰਤਾ ਸਿਰਫ ਉਹਨਾਂ ਨੂੰ ਇਹਦੇ ਵਿੱਚੋਂ ਦੇਣਾ ਪਿਆ ਕੁਛ 455 ਕਰੋੜ ਰੁਪਏ ਬਾਕੀ ਸਾਰਾ ਮਾਫ਼ ਕਰਤਾ ਮੈਨੂੰ ਲੱਗਦਾ ਪੰਜਾਬ ਦੇ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ਼ ਕਰਦੇ ਵਿੱਚ ਆ ਜੂਗਾ ਇਹ ਇੱਕ ਇੰਡਸਟਰੀ ਲਿਸਟ ਦੀ ਗੱਲ ਕੀਤੀ ਹੈ ਮੈਂ ਅੱਜ ਹੋਰ ਕਿੰਨੇ ਨੇ ਤੇ ਕਿੰਨਾ ਕਰਜ਼ਾ ਉਹਨਾਂ ਦਾ ਮਾਫ਼ ਹੋ ਰਿਹਾ ਇਹਦਾ ਅੰਦਾਜ਼ਾ ਲਾ ਲਓ ਇਹ ਹੈ ਸਿਸਟਮ ਸਾਡੀ ਗਵਰਨਮੈਂਟ ਨੇ ਆ ਬਜਟ ਹੈ 50 ਲੱਖ ਕਰੋੜ ਦਾ ਐਕਸਪੈਂਡਿਚਰ ਹੈ ਆ ਜਿਹੜਾ ਹੁਣੇ ਬਜਟ ਪੇਸ਼ ਹੋਇਆ ਤੇ ਆਲੂ ਪਿਆਜ਼ ਤੇ ਟਮਾਟਰ ਉਹਨੂੰ ਬਚਾਉਣ ਲਈ ਵੀ ਉਹ ਸ਼ੂਟ ਆਪਣਾ ਕਰ ਜੇ ਵਗੈਰਾ ਵਗੈਰਾ ਉਹਦੇ ਲਈ ਰਿਜ਼ਰਵ ਪੈਸਾ ਪਤਾ ਕਿੰਨਾ ਰੱਖਿਆ 500 ਕਰੋੜ ਸਿਰਫ ਇਹ ਆ ਜਿਹੜਾ ਕਰਜ਼ਾ ਮਾਫ ਕੀਤਾ ਹੈ ਮੈਨੂੰ ਲੱਗਦਾ ਜੇ ਤੁਸੀਂ ਉਹਨੂੰ ਇੱਧਰ ਇਸਤੇਮਾਲ ਕਰ ਲੈਂਦੇ ਅਗਲੇ ਪਤਾ ਹੀ ਨਹੀਂ ਕਿੰਨੇ ਸਾਲਾਂ ਲਈ ਮਾਮਲਾ ਹੀ ਸੈੱਟ ਹੋ ਜਾਣਾ ਸੀ ਔਰ ਇੱਕ ਇਹ ਜਿਹੜਾ ਐਮਐਸਪੀ ਦਾ ਰੌਲਾ ਪਾਉਂਦੇ ਨੇ ਜੇ ਸੁਆਮੀਨਾਥਨ ਜੀ ਦੀ ਰਿਪੋਰਟ ਦੇ ਮੁਤਾਬਕ ਆਪਾਂ ਜਾਈਏ ਨਾ ਤਾਂ ਕੋਈ 15 ਲੱਖ ਕਰੋੜ 20 ਲੱਖ ਕਰੋੜ ਨਹੀਂਗਾ ਪ੍ਰਕਾਰ ਕਰ ਬਾ ਪ੍ਰਕਾਰ ਕਰਨ ਦੇ ਉੱਤੇ ਪੈਸਾ ਲੱਗੂਗਾ ਐਮਐਸਪੀ ਦਾ 23 ਫਸਲਾ ਤੇ ਸਿਰਫ 1.5 ਲੱਖ ਕਰੋੜੋਂ ਵੀ ਮੈਕਸਿਮਮ ਕਹਿ ਰਿਆ ਮੈਂ ਲੱਗੂਗਾ ਹਾਂ ਦੋ ਕਮੇਟੀ ਇਹ ਸਿਫਾਰਸ਼ਾ ਕਰੂਗੀ ਉਹਦਾ ਬਾਅਦ ਚ ਪਤਾ ਲੱਗੂਗਾ ਕੀ ਹੈ ਬਟ ਜੇ ਸੁਆਮੀਨਾਥਨ ਜੀ ਦੇ ਹਿਸਾਬ ਨਾਲ ਜਾਈਏ ਤਾਂ ਔਰ ਕਿਸਾਨੀ ਹੈ ਜਿਹੜੀ ਕਿਸਾਨੀਆਂ ਦੇ ਜਿਹੜੇ ਪ੍ਰੋਡਕਟ ਨੇ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸ਼ੈ ਹੈ ਖਾਣਾ ਹੈ ਤੇ ਬਾਣੀ ਆ ਇਹ business ਸਭ ਤੋਂ ਪਹਿਲਾਂ ਦਾ ਇਹਦੇ ਲਈ ਅਗਰ ਅਸੀਂ ਇਹਨੂੰ ਪਿੱਛੇ ਧੱਕ ਦਿਆਂਗੇ ਤੇ ਹਰ ਚੀਜ਼ ਨੂੰ ਅਸੀਂ ਦੂਜੀ ਅਧਿਉਕਾ ਗਾਲੇ ਪਾਸੇ ਲੈ ਜਾਵਾਂਗੇ ਜਿਆਦਾ ਲੰਬੀ ਥੋੜਾ ਥੋੜਾ ਜੀ ਆਹ ਜੀ ਬਾਬਾ ਕਰਕੇ ਗਿਆ ਫਾਈਟਰ ਪਲੇਨ ਹੈ ਚਲੋ ਘਰ ਪਹੁੰਚੀ ਏ ਵੀ ਆ ਜਾਂਦੇ ਹੁੰਦੇ ਆ ਭਾਈ ਇਹ ਪਹਿਲਾਂ ਇੱਕ ਅੱਧਾ ਹੋਵੇ ਤਾਂ ਚੰਗਾ ਲੱਗਦਾ ਜੇ ਬਾਹਲੇ ਲੰਗਣ ਲੱਗ ਜਾਂਦਾ ਫਿਰ ਬੰਦਾ ਦਾ ਯਾਰ ਲੰਗੀ ਜਾਂਦੇ ਨੇ ਇਹ ਤਾਂ ਕੇਰਾ ਚੰਗਾ ਲੱਗਦਾ ਵੇਖੋ ਰਿਪੋਰਟ ਨਾਲ ਹੀ ਆ ਮੈਂ ਜੋ ਗੱਲ ਕਰ ਰਿਹਾ ਸੀਗਾ ਇੱਥੇ ਸੀਗਾ ਤੁਸਮਾ ਮਿੰਨਤ ਹੁੰਦੀ ਆਲਾ ਸਾਰਾ ਨੇ ਵੀ ਜੇ ਇਹ ਸਿਸਟਮ ਜੋ ਮਾਡਲ ਚੱਲ ਰਿਹਾ ਐ ਐਗਰੀਕਲਚਰ ਸਭ ਤੋਂ ਪੁਰਾਣਾ ਤੰਦਾ ਸਭ ਤੋਂ ਪੁਰਾਣਾ ਮਾਮਲਾ ਐ ਇਹਨੂੰ ਜੇ ਤੁਸੀਂ ਪਿੱਛੇ ਧੱਕ ਦਿਓਗੇ ਉਦਯੋਗਿਕ ਚੀਜ਼ਾਂ ਨੂੰ ਅੱਗੇ ਲੈਣਗੇ ਜਿਵੇਂ ਸਾਡੇ ਸਾਰੇ ਹੋ ਰਿਹਾ ਅਸੀਂ ਵੀ ਕੀ ਕਰ ਰਹੇ ਆ ਅਮੇ ਮੋਹੱਲੀ ਚ ਬੈਠਾ ਐ ਤੂੰ ਲੁਧਿਆਣਾ ਹੁੰਦੇ ਹੋਏ ਮੁੱਲਾਂਪੁਰ ਤੱਕ ਚਲੇ ਜਾਓ ਲੁਧਿਆਣਾ ਦੇ ਅੱਗੇ ਤੱਕ ਮਤਲਬ ਮੈਂ ਤਾਂ ਪੰਜਾਬ ਨਜ਼ਰ ਨਹੀਂ ਆਉਂਦਾ ਕਿਤੇ ਬਸਤੀਆਂ ਬਣ ਗਈਆਂ ਹੁੰਦੀਆਂ ਕਿਵੇਂ ਆਹ ਹਾਲ ਹੋ ਗਿਆ ਖੇਤੀਬਾੜੀ ਦੀ ਜ਼ਮੀਨ ਕਿੰਨੀ ਧਰੇਗੀ ਉਹ ਜਗਰਾਉ ਤੋਂ ਅੱਗੇ ਮਾੜਾ ਜਿਹਾ ਪੰਜਾਬ ਸ਼ੁਰੂ ਹੁੰਦਾ ਜਿੱਥੇ ਖੇਤੀਬਾੜੀ ਨਜ਼ਰ ਆਉਂਦੀ ਜਾਂ ਅਸੀਂ ਇਧਰ ਨੰਗਲ ਨਾਲ ਜਾ ਕੇ ਆਈ ਸੀ ਫਿਰ ਉੱਤੇ ਪਹਾੜ ਹੈਗੇ ਨੇ ਮਟਰ ਜਿਹੜਾ ਇਹ ਐਗਰੀਕਲਚਰ ਸੂਬਾ ਹੈ ਇਹ ਰਹਿ ਰਿਹਾ ਜਾਂ ਨਹੀਂ ਰਹਿ ਰਿਹਾ ਭਾਰਤ ਸਰਕਾਰ ਵੀ ਲੱਗੀ ਹੋਈ ਹੈ ਇੱਕ ਭਾਰਤ ਮਾਲ ਸੜਕਾਂ ਕੱਢਣ ਦੇ ਉੱਤੇ ਮਤਲਬ ਉਹ ਸਾਰਾ ਉੱਡੀਓ ਗੱਲ ਖਿਆਲ ਹੈ ਖੇਤੀਬਾੜੀ ਜਿਹੜੀ ਕਿ ਸਭ ਤੋਂ ਜ਼ਰੂਰੀ ਸ਼ਾਇ ਹੈ ਉਹਦੇ ਨਾਲ ਕੋਈ ਖਿਆਲ ਨਹੀਂ ਸੋ ਆਪਾਂ ਵਾਪਸ ਆਉਂਦੇ ਹਾਂ ਉਸੇ ਗੱਲ ਤੇ ਤਾਂ ਕਮੇਟੀ ਖੈਰ ਜੋ ਕਰ ਰਹੀ ਕਰ ਰਹੀ ਹੈ ਤੁਹਾਨੂੰ ਇਸ ਮਾਡਲ ਬਾਰੇ ਸੋਚਣਾ ਪਊਗਾ ਇਸ ਮਾਡਲ ਦੇ ਬਹੁਤ ਸਾਰੇ ਨੁਕਸਾਨ ਸ਼ੁਰੂ ਹੋ ਗਏ ਨੇ ਜਿਹੜਾ ਕਰੋਨੀ ਕੈਪਟਲਿਜ਼ਮ ਤੁਸੀਂ ਵਰਲਡ ਸੁਣਿਆ ਹਣਾ ਕਰੋਨੀ ਕੈਪਟਲਿਜ਼ਮ ਕੀ ਹੈ ਕਿ ਪੈਸਾ ਇੱਕ ਥਾਂ ਤੇ ਇਕੱਠਾ ਹੋ ਰਿਹਾ ਇੱਕ ਥਾਂ ਤੇ ਹੀ ਮਾਫ ਹੋ ਰਿਹਾ ਅੱਜ ਵੀ ਇਹਨਾਂ ਦਾ ਕੀਤਾ ਉਹ ਨਹੀਂ ਰਿਲੈਂਸ ਵਾਲਿਆਂ ਦਾ ਅਨੇਲੋ ਮਾਡੀ ਵਾਲੀ ਰਿਲੈਂਸ ਦਾ ਇਹ ਇਕੱਠਾ ਵੀ ਇੱਕ ਥਾਂ ਤੇ ਹੋ ਰਿਹਾ ਹੈ ਤਾਂ ਹੀ ਦਾ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਦੇ ਦਿੱਤੇ ਜਾਂਦੇ ਨੇ ਔਰ ਇਹ ਪੋਲਿਟਿਸ਼ਨਰ ਨੂੰ ਸੂਟ ਕਰਦਾ ਇਨੈਕਸਸ ਬਣ ਜਾਂਦਾ ਬਾਅਦ ਵਿੱਚ ਅਮਰੀਕਾ ਦੇ ਵਿੱਚ ਸਭ ਤੋਂ ਵੱਡੇ ਕਿਸਾਨ ਬਤਾ ਕੌਣ ਹੈ ਬੈਲਗੇਟ ਔਰ ਉਹਦੇ ਅਗੀਆਂ ਹੋਰ ਪਤਾ ਨਹੀਂ ਕਿੰਨੇ ਬੰਦੇ ਤਿੰਨ ਤਿੰਨ ਲੱਖ ਕਰੋੜ ਦੀ ਉਹਨਾਂ ਦੀ ਖੇਤੀ ਬਾੜੀ ਹੈ ਇਹ ਇਹਦੇ ਬਾਰੇ ਸੋਚਣਾ ਪਊਗਾ ਔਰ ਇੱਕ ਗੱਲ ਹੋਰ ਤੇਈ ਫਸਲਾਂ ਦੇ ਉੱਤੇ ਇਸ ਵਾਰੀ ਮੈਂ ਤੁਹਾਨੂੰ ਦਾਲ ਦੀ ਉਦਾਹਰਣ ਦਿੰਦਾ ਦਾਲਾਂ ਦਾਲ ਨਹੀਂ ਤਾਲਾਂ ਬਹੁਤ ਸਾਰੀਆਂ ਦਾਲਾਂ ਅਸੀਂ 65 ਲੱਖ ਟਨ ਦਾਲ ਐ ਸਾਲ ਬਾਹਰੋਂ ਮੰਗਾਈ ਹੈ ਕਿਉਂਕਿ ਉਦੋਂ ਪਿਛਲੇ ਸਾਲ 30 ਲੱਖ ਟਨ ਸੀਗੀ ਮਤਲਬ ਤੁਸੀਂ ਕਹੋ 50 ਹਜ਼ਾਰ ਕਰੋੜ ਦੀ ਦਾਲ ਅਸੀਂ ਬਾਹਰੋਂ ਮੰਗਾਈ ਹੈ ਕੀ ਅਸੀਂ ਆਪਦੇ ਕਿਸਾਨਾਂ ਨੂੰ ਐਮਐਸਪੀ ਨਹੀਂ ਦੇ ਸਕਦੇ ਐਮਐਸਪੀ ਅਨਾਉਂਸ ਹੋਈ ਹੈ ਪਰ ਉਹਦੀ ਜਿੰਨੀ ਵੀ ਖਰੀਦ ਹੋਈ ਆ ਉਹ ਐਮਐਸਪੀ ਤੋਂ ਥੱਲੇ ਹੋਈ ਆ ਕਿਉਂ ਭਾਈ ਇਹ ਕਾਨੂੰਨ ਅੱਜ ਸੇ ਨੂੰ ਮੰਗ ਰਿਹਾ ਕਾਨੂੰਨ ਐ ਐਮ ਐਸ ਪੀ ਦਾ ਕਾਨੂੰਨ ਕਿਉਂ ਮੰਗਿਆ ਜਾ ਰਿਹਾ ਇਸੇ ਕਰਕੇ ਕਿ ਜਿਹੜਾ ਐਮ ਐਸ ਪੀ ਦਾ ਐਲਾਨ ਹੋ ਜੇ ਉਹ ਤੋਂ ਥੱਲੇ ਖਰੀਦਣਾ ਹੋਵੇ ਕਾਨੂੰਨ ਬਣ ਜੂਗਾ ਤਾਂ ਨਹੀਂ ਹੋਊਗਾ ਹੁ ਬਾਹਰੋਂ ਦਾਲ ਮੰਗਾ ਸਕਦੇ ਤੁਸੀਂ ਔਰ ਤੁਹਾਨੂੰ ਮੈਂ ਇੱਕ ਹੋਰ ਬੇਈਮਾਨੀ ਦੱਸ ਦਿਆਂ ਇਹਦੀ ਜਿੰਨੀ ਦਾਲ ਬਾਹਰੋਂ ਆ ਰਹੀ ਹੈ ਤਕਰੀਬਨ ਸਾਰੀ ਇੱਕ ਅੱਧੀ ਨੂੰ ਕੀ ਹੋਣਾ ਜੇ ਹੋਵੇ ਤਾਂ ਟੈਰਫ ਹੀ ਐ ਨਹੀਂ ਤੁਸੀਂ ਆ ਟ੍ਰੰਪ ਦਾ ਸੁਣ ਰਹੇ ਹੋਗੇ ਨਾ ਟੈਰਫ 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 ਆਪਣੇ ਡਿਊਟੀ ਕਾਇਦੁੰਦੇ ਆ ਕੋਈ ਟੈਰਫ ਹੀ ਐ ਨਹੀਂ ਕੋਈ ਡਿਊਟੀ ਹੈ ਨਹੀਂ ਜਿੰਨੇ ਦੀ ਉਥੋਂ ਚੱਕੀ ਉਹਨੇ ਦੀ ਵੇਚ ਸਕਦੇ ਲਿਆ ਕੇ ਇੱਥੇ ਜਦ ਕਿ ਹੋਰ ਚੀਜ਼ਾਂ ਨਹੀਂ ਹੁੰਦੀਆਂ ਗਿਆ ਕੋਈ ਡਿਊਟੀ ਫਰੀ ਅਦਾਲਤ ਇਸ ਕਰਕੇ ਇੱਥੇ ਕਿਸਾਨਾਂ ਦਾ ਇੰਟਰਸਟ ਖਤਮ ਹੋ ਰਿਹਾ ਇੱਕ ਤਾਂ ਉਹਨਾਂ ਦੀ ਐਮਐਸਪੀ ਤੋਂ ਥੱਲੇ ਵੇਚ ਰਹੀ ਹੈ ਇਹ ਕੋਈ ਡਿਮਾਂਡ ਆਪਣੀ ਜਾਰੀ ਕਿਉਂਕਿ ਤੁਸੀਂ ਡਿਊਟੀ ਫਰੀ ਦਾਬ ਬਾਹਰੋਂ ਲਿਆ ਕੇ ਇੱਥੇ ਵੇਚ ਰਹੇ ਤੁਸੀਂ ਉਹਦੇ ਤੇ ਟੈਰਿਫ ਕਿਉਂ ਨਹੀਂ ਲਾਉਂਦੇ ਨਾਲੇ ਤਾਂ ਗਵਰਨਮੈਂਟ ਦੀ ਕਿੰਨਾ ਇਨਕਮ ਵਧੇ ਇੱਕ ਤੁਹਾਨੂੰ ਬਾਹਰੋਂ ਮੰਗਵੋਣੀ ਨਾ ਪਵੇ ਇੱਥੇ ਐਮਐਸਪੀ ਦੇ ਦਿਓ ਲੋਕ ਕਿਸਾਨ ਆਪੀ ਵੀ ਜੀ ਲੈਣਗੇ ਇਕ ਵਾਰ ਤੁਸੀਂ ਆਣੇ ਝੋਨੇ ਦਾ ਆਲਟਰਨੇਟਿਵ ਚਾਹੀਦਾ ਤੇ ਦਾਲਾਂ ਦੇ ਮਾਮਲੇ 'ਚ ਕੀ ਕਰ ਰਹੇ ਹੋ ਇਹਦੇ ਬਾਰੇ ਸੋਚਣ ਵਾਲੀ ਗੱਲ ਹੈ ਬਟ ਇਹ ਨਹੀਂ ਕਰ ਰਹੇ ਹੁਣ ਤੁਹਾਨੂੰ ਮੈਂ ਦੱਸਦਾ ਇਹ ਡਿਊਟੀ ਫਰੀ ਟੈਰਫ ਦਾ ਚੱਕਰ ਕੀ ਹੈ ਕਾਰਾਂ ਇਹ ਇੰਡਸਟਰੀ ਲਿਸਟ ਬਣਾਉਂਦੇ ਨੇ ਇੱਥੇ ਜੇ ਤੁਸੀਂ ਬਾਹਰ ਤੋਂ ਕਾਰ ਲਿਆਉਣ ਤਾਂ ਜਿਹੜੀਆਂ ਵੱਡੀਆਂ ਕਾਰਾਂ ਲਗਜ਼ਰੀ ਕਾਰਾਂ ਨੇ ਉਹਨਾਂ ਤੇ ਲੱਗਦੀ ਆ 100% ਟੈਰਫ ਜਾਂ 100% ਡਿਊਟੀ ਜੇ ਜਿਹੜੀਆਂ ਥੋੜੀਆਂ ਸਸਤੀਆਂ ਨੇ ਉਹਨਾਂ ਤੇ ਲੱਗਦੀ 70% ਡਿਊਟੀ 100% ਦਾ ਮਤਲਬ ਹੁੰਦਾ ਜੇ 100 ਰੁਪਏ ਦੀ ਉਹਦੀ ਪ੍ਰਾਈਸ ਹੈ ਤਾਂ 100 ਰੁਪਏ ਹੀ ਉੱਤੇ ਡਿਊਟੀ ਦਾ ਲੱਗ ਜੂਗਾ ਕਿਉਂ ਕਿਉਂਕਿ ਇੱਥੇ ਜਿਹੜੇ ਇੰਡਸਟਰੀ ਲਿਸਟਾਂ ਦੀਆਂ ਕਾਰਾਂ ਨੇ ਉਹਨਾਂ ਨੂੰ ਤੁਸੀਂ ਮਹਿੰਗਾ ਵਖਵਾਉਣਾ ਜਿੰਨੀਆਂ ਵੀ ਆ ਟੋヨタ ਦੀਆਂ ਗੱਡੀਆਂ ਨੇ ਹੋਰ ਜਿਵੇਂ ਕੈਮਰੀ ਹੈ ਜਿਵੇਂ ਟੋਆਟਾ ਵਾਲਿਆਂ ਦੀ ਉਹ ਇੱਥੇ ਤਾਂ ਹੈਗੀ 29-30 ਲੱਖ ਦੀ ਆ ਸੌਰੀ ਇੱਥੇ ਹੈਗੀ 40-50 ਲੱਖ ਦੀ ਅਮਰੀਕਾ ਚ ਜਾ ਕੇ ਖਰੀਦੋ 82 ਲੱਖ ਦੀ ਜਦ ਕੇ ਜਦੋਂ ਅਸੀਂ ਬਾਹਰੋਂ ਲੈ ਕੇ ਆਉਂਦੇ ਆ ਤਾਂ 100% ਉਹਦੇ ਤੇ ਡਿਊਟੀ ਲੱਗੂਗੀ ਤਾਂ ਉਹਦੀ ਪ੍ਰਾਈਸ ਕਿੰਨੀ ਹੋ ਗਈ ਡਬਲ ਕਰ ਲੋ ਫਿਰ ਉਹਦਾ ਪ੍ਰੋਫਿਟ ਕੱਢ ਲੋ ਉਹਦੀ ਟ੍ਰਾਂਸਪੋਰਟੇਸ਼ਨ ਬਾੜੋ ਤਾਂ ਤੁਸੀਂ ਕਹੋਗੇ ਬਾਹਰੋਂ ਕਿੰਗਾਈਏ ਕੀ ਲੈ ਲੋ ਆਇਆ ਮਸਲਾ ਤੁਸੀਂ ਉਸ ਚੀਜ਼ ਤੇ ਟੈਰਫ ਲਾ ਰਹੇ ਹੋ ਉਸ ਚੀਜ਼ ਤੇ ਡਿਊਟੀ ਲਾ ਰਹੇ ਹੋ ਜਿਹਦੇ ਤੇ ਇੰਡਸਟਰੀ ਲਿਸਟ ਇਨਵੋਲਵਡ ਕਿ ਉਹ ਸਮਾਨ ਆਪਦਾ ਵੇਚਣਾ ਚਾਹੁੰਦੇ ਆ ਪਰ ਜਿਹਦੇ ਵਿੱਚ ਕਿਸਾਨ ਇਨਵੋਲਵ ਨਹੀਂ ਉਹਦੇ ਤੁਸੀਂ ਬਾਹਰ ਵਾਲੀ ਚੀਜ਼ ਤੇ ਟੈਰਿਫ ਨਹੀਂ ਲਾ ਰਹੇ ਡਿਊਟੀ ਨਹੀਂ ਲਾ ਰਹੇ ਸਿਰਫ ਉਸ ਤੇ ਡਿਊਟੀ ਲਾ ਰਹੇ ਹੋ ਜਿਹਦੇ ਕਰਕੇ ਇੱਥੇ ਇੰਡਸਟਰੀ ਲਿਸਟਾਂ ਦਾ ਸਮਾਨ ਵਿਕ ਜੇ ਕਿਸਾਨ ਦਾ ਨਾਮ ਵਿਕੇ ਇਹ ਆ ਤੁਹਾਡੀ ਨੀਤੀ ਜਿਹੜੀ ਮੈਂ ਪਹਿਲਾਂ ਹੀ ਕਿਹਾ ਇਹ ਹੈ ਜੀ ਕਿਸਾਨ ਵਿਰੋਧੀ ਨੀਤੀ ਇਹਦੇ ਬਾਰੇ ਆਪਾਂ ਨੂੰ ਸੋਚਣਾ ਪਊਗਾ ਕੀ ਇਹ ਜ਼ਰੂਰੀ ਹੈ ਕੀ ਇਸ ਤੋਂ ਬਿਨਾ ਨਹੀਂ ਚੱਲ ਸਕਦਾ ਮੈਂ ਛੋਟੀ ਜੀ ਗੱਲ ਪੁੱਛਦਾ ਤੁਹਾਨੂੰ ਜਿੰਨਾ ਪੈਸਾ ਤੁਸੀਂ ਬਾਹਰ ਲਈ ਦਿੰਦੇ ਹੋ ਇੰਪੋਰਟ ਕਰਦੇ ਹੋ ਦਾਲਾਂ ਬਾਹਰੋਂ ਮਂਗਾਉਂਦੇ ਹੋ ਉਨੇ ਤੁਸੀਂ ਇੱਥੇ ਐਮਐਸਪੀ ਦੇ ਦਿਓ ਕਿਸਾਨ ਨੂੰ ਕੀ ਪ੍ਰੋਬਲਮ ਹੈ ਬੜੀ ਛੋਟੀ ਜੀ ਗੱਲ ਹੈ ਇਹਨੂੰ ਸਮਝੋ ਜੇ ਪਲੀਜ਼ ਚਲੋ ਇਹਦੇ ਬਾਰੇ ਕਾਫੀ ਗੱਲ ਹੋ ਗਈ ਬਾਅਦ ਚ ਕਿਦੇ ਫੇਰ ਡਿਟੇਲ ਕਰਾਂਗੇ ਇੱਕ ਗੱਲ ਹੋਰ ਅੱਜ ਇੱਕ ਆਰਟੀਕਲ ਆਇਆ ਬੜਾ ਵੱਡਾ ਉਹ ਆਰਟੀਕਲ ਹੈਗਾ ਮੈਂ ਤੁਹਾਨੂੰ ਵਖਾ ਵੀ ਦਿਨਾ ਹੈ ਇਹ ਆਰਟੀਕਲ ਹੈਗਾ ਜਿਹਦੀ ਗੱਲ ਦਾ ਰੌਲਾ ਅਸੀਂ ਦਿਨ ਰਾਤ ਪਾਉਨੇ ਆ ਆ ਵੇਖਿਓ ਜੇ ਮੜਾ ਜਾ ਇਹ ਮੇਰੇ ਪੇਜ ਤੇ ਵੀ ਹੈਗਾ ਇਹ ਮੇਰੇ ਪੇਜ ਤੇ ਹੈ ਜੋ ਡੈਮੋਗ੍ਰਾਫੀ ਬਾਰੇ ਹੈ ਇਹ ਡੈਮੋਗ੍ਰਾਫੀ ਬਾਰੇ ਆ ਅੱਜ ਟਾਈਮਸ ਆਫ ਚੰਡੀਗੜ੍ਹ ਦਾ ਇਹ ਜੋ ਟਾਈਮਸ ਆਫ ਇੰਡੀਆ ਨਾਲ ਉਹਦਾ ਚੰਡੀਗੜ੍ਹ ਦਾ ਜੋ ਐਡੀਸ਼ਨ ਹੁੰਦਾ ਉਹਦੇ ਚ ਆ ਇਹ ਚ ਲਿਖਿਆ ਹੈ ਕਿ ਪੰਜਾਬ ਦੀ ਡੈਮੋਗ੍ਰਾਫੀ ਕਿਵੇਂ ਚੇਂਜ ਹੋ ਰਹੀ ਹੈ ਪੋਪੂਲੇਸ਼ਨ ਦਾ ਰੇਟ ਕਿਵੇਂ ਥੱਲੇ ਜਾ ਰਿਹਾ ਕਿਵੇਂ ਸਾਡੇ ਬੰਦੇ ਬਾਹਰ ਜਾ ਰਹੇ ਨੇ ਜਦ ਕਿ ਇਹ ਕਿਹੜਾ ਆਰਟੀਕਲ ਹੈ ਇਹ ਹੈਗਾ 2011 ਦੇ ਸੈਂਸਸ ਦੇ ਮੁਤਾਬਕ ਅੱਜ ਹੈ 2023 ਤਾਂ ਜ਼ਮੀਨ ਆਸਮਾਨ ਦਾ ਫਰਕ ਆ ਗਿਆ ਮੈਂ ਪਹਿਲਾਂ ਵੀ ਆਪ ਦੇਖ ਲੋ ਪੋਡਕਾਸਟ ਵਿੱਚ ਬੋਲ ਚੁੱਕਿਆ ਕਿ 1 ਕਰੋੜ 40 ਲੱਖ ਬਾਹਰ ਲੇਸੀ ਜਦੋਂ 11 ਦਾ ਸੈਂਸਸ ਹੋਇਆ ਸੀ ਤਾਂ ਅੱਜ ਉਹਨਾਂ ਦੀ ਗਿਣਤੀ ਕਿੰਨੀ ਹੋ ਗਈ ਜਾਂ 40 ਬਾਹਰ ਆਉਣ ਵਾਲੇ ਉਸ ਤੋਂ ਬਾਅਦ ਵਧਿਆ 2011 ਤੇ ਸਾਡੇ ਬਾਹਰ ਜਾਣ ਵਾਲੇ ਵੀ ਬਾਅਦ ਚ ਵਧੇ ਹੈ ਜ਼ਿਆਦਾ ਕਿੰਨਾ ਪੈਸਾ ਸਾਡਾ ਫੀਸਾਂ ਦੀ ਸ਼ਕਲ ਚ ਬਾਹਰ ਜਾ ਰਿਹਾ ਔਰ ਮੈਂ ਆਪ ਦੇ ਪੰਜਾਬੀਆਂ ਨੂੰ ਵੀ ਕਹਾਂਗਾ ਥੋੜਾ ਬਹੁਤਾ ਸੋਚ ਲੋ ਬਾਹਰ ਜਾ ਕੇ ਕੁਝ ਵੀ ਕਰਦੇ ਹੋ ਤੇ ਇੱਥੇ ਕੁਝ ਵੀ ਨਹੀਂ ਕਰਦੇ ਆ ਮੁੰਡੇ ਹੁਣੇ ਹੀ ਇੱਥੇ ਸਾਡੇ ਨਾਲ ਟੱਚ ਚ ਆਏ ਨੇ ਅਸੀਂ ਗਰੁੱਪ ਬਣਾਇਆ ਵੈਨ ਗਰੁੱਪ ਅਸੀਂ ਥਾਂ ਥਾਂ ਤੇ ਜਾ ਰਹੇ ਹਾਂ ਬਹੁਤ ਸਾਰੇ ਮੁੰਡੇ ਮੋਹਾਲੀ ਦੇ ਮੈਨੂੰ ਮਿਲੇ ਨੇ ਉਹ ਤਾਂ ਰੋਪੜਾ ਦੇ ਵੀ ਮਿਲੇ ਨੇ ਜਿਨ੍ਹਾਂ ਨੇ ਆਪਦੀਆਂ ਰੇੜੀਆਂ ਹੀ ਲਾ ਲਈਆਂ ਹੋਰ ਛੱਡੋ ਇੱਕ ਮੁੰਡਾ ਹੈ ਜਿਹੜਾ ਸਪ੍ਰਿੰਗ ਰੋਲ ਸਪ੍ਰਿੰਗ ਰੋਲ ਲਿਉਂਦਾ ਬਾਹਰੋਂ ਬੜੇ ਬਣਾਏ ਫਰਾਈ ਕਰਕੇ ਲੋਕਾਂ ਨੂੰ ਵੇਚਦਾ 3000 ਰੁਪਏ ਦਿੰਦਾ ਕਮਾ ਰਿਆ ਨਾਲ ਸੁਹਾਨਾ ਸਾਹਿਬ ਉਹਦੀ ਰੇੜੀ ਲੱਗੀ ਹੋਈ ਹੈ ਹੋਰ ਪਤਾ ਨਹੀਂ ਕਿੰਨਾ ਕਿੰਨਾ ਪੈਸਾ ਕਮਾ ਰਹੇ ਨੇ ਉਹ ਛੋਟੇ ਛੋਟੇ ਕੰਮ ਨੇ ਆ ਫਿਜ਼ੀਓ ਵਾ ਇੱਥੇ ਜਿਹੜੇ ਤੁਹਾ ਫੋੜਾ ਬੈਟਰ ਵੀ ਨਾ ਪੜ ਕੇ ਮਾਲਿਸ਼ ਕਰ ਲਈ ਦੋ-ਦੋ ਲੱਖ ਰੁਪਇਆ ਦਿੰਦਾ ਕਮਾਰੇ ਨੇ ਪਰ ਛੋਟੇ-ਛੋਟੇ ਧੰਦੇ ਨੇ ਸਾਡੇ ਬੰਦੇ ਇੱਥੇ ਵੀ ਕਰ ਸਕਦੇ ਨੇ ਬਾਹਰ ਜਾ ਕੇ ਕੀ ਮਤਲਬ ਉਹ ਤੇ ਦਰਖਤਾਂ ਨੂੰ ਨੋਟ ਲੱਗੇ ਆ ਤੁਹਾਡਾ ਆਬਦਾਦੀ ਰਹੂਗਾ ਤਾਂ ਕੀ ਬਚੂਗਾ ਤੁਹਾਡੇ ਹੱਥ ਜੇ ਪੰਜਾਬ ਵੀ ਨਾ ਰਿਆ ਤਾਂ ਇਹ ਉਹ ਆਰਟੀਕਲ ਮੈਂ ਅੱਜ بڑے ਬੰਦਿਆਂ ਨਾਲ ਡਿਸਕਸ ਕੀਤਾ ਮੈਂ ਕਹਿੰਦਾ ਦੱਸੂਗਾ ਇਹਦੇ ਬਾਰੇ ਕੁਝ ਕਹੂੰਗਾ ਇਹਦੇ ਬਾਰੇ ਕੁਝ ਦੁਆਸੀ ਰੋਣਾ ਪਾ ਰਹੇ ਹੋ ਉਸ ਤੋਂ ਵੱਧ ਲਿਖਿਆ ਹੋਇਆ ਕਿੰਨੇ ਲੋਕ ਬਾਹਰੋਂ ਆ ਰਹੇ ਨੇ ਵਸ ਰਹੇ ਨੇ ਔਰ ਸਾਡੀ ਗਿਣਤੀ ਕਿਵੇਂ ਸੁੱਕੜਦੀ ਜਾ ਰਹੀ ਆ ਅਸੀਂ ਆਲਰੇਡੀ ਚੇਂਜ ਹੋ ਗਈ ਐ ਇਸ ਤੋਂ ਫਰਦਰ ਰੋਕ ਸਕੀਏ ਇਹਦੇ ਬਾਰੇ ਗੱਲਾਂ ਕਰ ਰਹੇ ਆ ਉਹਦੇ ਬਾਰੇ ਅਸੀਂ ਇੱਕ ਕਾਨੂੰਨ ਵੀ ਬਣਾਇਆ ਜਿਹੜਾ ਮੇਰੇ ਪੇਜ ਤੇ ਪਾਇਆ ਹੋਇਆ ਕੱਲ ਜਾਂ ਪਰਸੋਂ ਮੈਂ ਦੁਬਾਰਾ ਆ ਪਾਉਂਗਾ ਉਹਨੂੰ ਪੜਿਓ ਜੇ ਅਸੀਂ ਗਵਰਨਮੈਂਟ ਨੂੰ ਪ੍ਰਪੋਜ਼ ਕੀਤਾ ਕਿ ਲਾਅ ਬਣਾਓ ਇਹ ਵਜੇ ਲਾਅ ਹਿਮਾਚਲ ਚ ਵੀ ਆ ਉੱਤਰਾਖੰਡ ਚ ਵੀ ਆ ਰਾਜਸਥਾਨ ਚ ਵੀ ਆ ਈਸਟਰਨ ਸਟੇਟ ਚ ਵੀ ਆ ਸਾਊਥ ਸਟੇਟ ਚ ਵੀ ਆ ਪੰਜਾਬ ਚ ਕਿਉਂ ਨਹੀਂ ਬਣ ਸਕਦਾ ਜਿਹਦੇ ਪੰਜਾਬ ਦੀ ਰਿਜ਼ਰਵੇਸ਼ਨ ਪੰਜਾਬੀ ਵਾਲੇ ਡੋਮਿਸાઇલ ਔਰ ਲੈਂਡ ਇੱਥੇ ਬਾਹਰ ਲਾੜਾ ਖਰੀਦ ਸਕੇ ਔਰ ਆ ਵੈਰੀਫਿਕੇਸ਼ਨ ਇਹਨਾਂ ਦੀ ਬਾਹਰ ਹੋ ਜਾਏ ਇੱਕ ਦੋ ਚੀਜ਼ਾਂ ਹੋਰ ਇਹ ਜੁੜੀਆਂ ਹੋਈਆਂ ਇੱਕੋ ਫੈਮਿਲੀ ਚ ਇਹਦੇ ਬਾਰੇ ਕਿਉਂ ਨਹੀਂ ਹੋ ਸਕਦਾ ਕੁਝ ਵੀ ਇਹ ਪੜ ਲਿਓ ਜੇ ਫਿਰ ਤੁਸੀਂ ਜੇ ਨਾਮ ਵੀ ਪੜ ਪਹੁ ਅਸੀਂ ਜੋ ਦੱਸ ਰਿਹਾ ਉਹਨੂੰ ਵੇਖ ਕੇ ਅੱਗੇ ਸੁਣ ਕੇ ਉਹ ਬਿੱਲੜੂ ਵੀ ਪੜ ਲਿਓ ਜੀ ਔਰ ਉਹ ਬਿੱਲ ਬਾਰੇ ਮੈਂ ਕਹੂੰਗਾ ਜੇ ਗਵਰਨਮੈਂਟ ਨਹੀਂ ਮੰਨਦੀ ਅਸੀਂ ਸਾਰੀਆਂ ਪਾਰਟੀਆਂ ਪ੍ਰਧਾਨ ਨੂੰ ਭੇਜਿਆ ਜੇ ਬਾਕੀ ਪਾਰਟੀਆਂ ਆਪਣੀ ਮੰਨਦੀਆਂ ਤਾਂ ਫਿਰ ਉਹ 10 ਦਿਨ ਕਿ ਉਹ ਪੰਜਾਬ ਦੇ ਪੰਜਾਬੀਆਂ ਨਾਲ ਲਹੀਏ ਸਿਰ ਬਾਹਰ ਲਿਆਂ ਵਾਲਾ ਜੇ ਹੈਗੇ ਨੇ ਆ ਵੀਰੇ ਇਸ ਬਿੱਲ ਨੂੰ ਇੰਟਰੋਡਿਊਸ ਕਿਉਂ ਨਹੀਂ ਕਰ ਦੇਗੇ ਔਰ ਕੱਲੇ ਪ੍ਰਾਈਵੇਟ ਇੰਡੀਵਿਜੂਅਲ ਮੈਂਬਰ ਦੇ ਨਾਂ ਤੇ ਨਾ ਕਰੋ ਆਪ ਦੀ ਪਾਰਟੀ ਵੱਲੋਂ ਕਰੋ ਔਰ ਫਿਰ ਦੇਖੋਗੇ ਹੁੰਦਾ ਕਿ ਨਹੀਂ ਹੁੰਦਾ ਕੁਝ ਇਹ ਬਿੱਲ ਪਾਸ ਹੁੰਦਾ ਕਿ ਨਹੀਂ ਹੁੰਦਾ ਔਰ ਨਹੀਂ ਹੁੰਦਾ ਤਾਂ ਕਿਉਂ ਨਹੀਂ ਹੁੰਦਾ ਇਹ ਵੀ ਦੱਸ ਦਿਓ ਜੇ ਫਿਰ ਔਰ ਅਸੀਂ ਅੱਗੇ ਜਾ ਕੇ ਜੋ 13 April ਨੂੰ ਇਕੱਠ ਕਰ ਰਹੇ ਹਾਂ ਵੱਡਾ ਉਹਦੇ ਚ ਇਹਨਾਂ ਬਿੱਲਾਂ ਦਾ ਹੀ ਜ਼ਿਕਰ ਕਰਾਂਗੇ ਔਰ ਪੁੱਛਾਂਗੇ ਗਵਰਨਮੈਂਟ ਨੂੰ ਕਰ ਰਹਾ ਹੈ ਕਿ ਨਹੀਂ ਕਰ ਰਹਾ ਜਿਹਦੇ ਚ ਪਾਣੀ ਵੀ ਇੱਕ ਐਸੇ ਮੁੱਦਾ ਹੈ ਜਿਹੜੇ ਪਾਣੀ ਨੂੰ ਲੈ ਕੇ ਤੁਸੀਂ ਸਾਨੂੰ ਧੋਖਾ ਦਿੱਤਾ ਔਰ 2000 ਸੈਂਟਰ ਪੰਜਾਬ ਦੇ ਥਲੜੇ ਸਰਫੇਸ ਦੇ ਪਾਣੀ ਨੂੰ ਔਰ ਥਲੜੇ ਪਾਣੀ ਨੂੰ ਖਰਾਬ ਕਰ ਰਹੇ ਨੇ ਬਲਕੇ ਖਰਾਬ ਕਰਤਾ ਫਰਦਰ ਖਰਾਬ ਤੋਂ ਰੋਕ ਸਕੀਏ ਉਹਦੇ ਬਾਰੇ ਗੱਲ ਕਰਾਂਗੇ ਫਿਰ ਬੜਾ ਲੰਬਾ ਹੋ ਜੂਗਾ ਗੱਲਾਂ ਦਾ ਹਮੇਸ਼ਾ ਹੀ ਬਹੁਤ ਰਹਿੰਦੀਆਂ ਹੁੰਦੀਆਂ ਹੈ ਮੇਰੇ ਤਾਂ ਬੱਚੇ ਵੀ ਤੰਗ ਆਏ ਪਏ ਮੈਂ ਤੋਂ ਮੈਂ ਜਦੋਂ ਕਿਤੇ ਘਰੇ ਵੀ ਹੋਵਾ ਕਿਸੇ ਸ਼ਾਦੀ ਦੀ ਆ ਤੀ ਵੀ ਹੋਵਾਂ ਲੱਗਦਾ ਯਾਰ ਇਹ ਹਮੇਸ਼ਾ ਹੀ ਇੱਕ ਲੈਕਚਰ ਹੀ ਸ਼ੁਰੂ ਹੋ ਜਾਂਦਾ ਉਹ ਆਖ ਦਿਨ ਦੇ ਰੇੜੀ ਅਸੀਂ ਵੀ ਪੰਜਾਬ ਦੇ ਸਾਡੇ ਬਾਰੇ ਵੀ ਕੀ ਕਰੋ ਐਂ ਯਾ ਅਸੀਂ ਪੰਜਾਬੀ ਦਾ ਚਲੋ ਛੱਡੋ ਬਾਤ ਕਰਾਂਗੇ ਗੱਲਾਂ ਥੈਂਕ ਯੂ ਵੈਰੀ ਮੱਚ ਇੰਨਾ ਗੱਲਾਂ ਤੇ ਮਾੜਾ ਜਿਹਾ ਸੋਚਿਓ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸੋਰੀ ਜਰਾ ਉਹ ਕੁਛ ਬੰਦੇ ਆ ਗਏ ਸੀ ਐ ਸੋਰੀ ਬੋਲੀ ਜਾਂਦੇ ਸੀ ਥੱਲੇ ਹਾਂਜੀ ਮੈਂ ਕੀ ਕਹਿ ਰਿਹਾ ਸੀਗਾ ਕਿ ਆ ਜੋ ਉਹ ਕੋ ਸ਼ੋਇਆ ਅੱਜ ਦੇਖ ਰਿਹਾ ਸੀ ਮੈਂ ਕਿਸਾਨਾਂ ਦਾ ਸਾਰਾ ਕੁਝ ਜੇ ਥੋੜੀ ਦਿਰ ਮੁੱਖ ਮੰਤਰੀ ਸਾਹਿਬ ਹੋਰ ਬੈਠ ਲੈਂਦੇ ਕੱਲ ਤਾਂ ਇੰਨਾ ਮਸਲਾ ਨਾ ਹੁੰਦਾ ਨਾ ਜੀ ਇੰਨੀ ਕਾਲੀ ਸੀਗੀ ਉਹਨਾਂ ਨੂੰ ਜਾਣਦੀ ਕਿਤੇ ਅੱਖਾਂ ਦੀ ਇਨਫੈਕਸ਼ਨ ਆ ਨਾ ਹੁੰਦੇ ਔਰ ਅੱਖਾਂ ਦੀ ਇਨਫੈਕਸ਼ਨ ਕਿਉਂ ਹੋਈ ਹੈ ਸਾਰਿਆਂ ਨੂੰ ਪਤਾ ਹੈ ਅੱਜ ਕਿੰਨੀਆਂ ਗੱਡੀਆਂ ਤੁਹਾਡੀਆਂ ਕਿੰਨੀ ਪੁਲਿਸ ਕਿਹੜੇ ਕੰਮ ਤੇ ਲੱਗੀ ਹੈ ਸੁਰੱਖਿਆ ਛੱਡ ਕੇ ਪੰਜਾਬ ਦੀ ਇਹ ਬੈਟਰ ਨਾ ਹੁੰਦਾ ਜੇ ਤੁਸੀਂ ਕੱਲ ਥੋੜੀ देर ਉਹਨਾਂ ਨਾਲ ਬੈਠ ਕੇ ਉਹਨਾਂ ਦੀਆਂ ਡਿਮਾਂਡ ਸੁਣ ਲੈਂਦੇ ਮੈਨੂੰ ਲੱਗਦਾ ਜ਼ਿਆਦਾਤਰ ਤਾਂ ਉਹ ਸੈਂਟਰ ਨਾਲ ਰਿਲੇਟਡ ਨੇ ਤੁਸੀਂ ਉਹਨਾਂ ਨੂੰ ਐਕਸਪਲੇਨ ਕਰ ਦਿੰਦੇ ਜਦੋਂ ਤੁਸੀਂ ਇੰਨੇ ਸਾਰੇ ਲੀਡਰਾਂ ਨੂੰ ਬੁਲਾਉਂਦੇ ਆਂ ਔਰ ਵਿੱਚੋਂ ਉੱਠ ਕੇ ਜਾਂਦੇ ਔਰ ਤੁਸੀਂ ਕਹਿੰਦੇ ਜਾਂ ਕਰ ਲੋ ਜੋ ਕਰਨਾ ਹੈ ਮਤਲਬ ਖੁੱਲਾ ਚੈਲੰਜ ਔਰ ਨਾਲ ਤੁਸੀਂ ਜਿਹੜੀ ਸਭ ਤੋਂ ਖਤਰਨਾਕ ਗੱਲ ਕਹੀ ਹੈ ਕਿ ਬਾਕੀ ਵਰਗ ਤੰਗ ਹੋਣਗੇ ਤੁਸੀਂ ਬੰਦ ਕਰਦੇ ਹੋ ਸਾਰਾ ਕੁਝ ਮਤਲਬ ਤੁਸੀਂ ਇੱਕ ਫਾਲਟ ਲਾਈਨ ਕ੍ਰੀਏਟ ਕਰ ਰਹੇ ਹੋ ਜਾਂ ਤੁਸੀਂ ਕਹਿੰਦੇ ਫਾਲਟ ਲਾਈਨਾਂ ਨੂੰ ਵਧਾ ਰਹੇ ਹੋ ਤੁਸੀਂ ਕਿਸਾਨਾਂ ਨੂੰ ਅਲੈਂਸ ਦਾ ਕਰ ਰਹੇ ਹੋ ਬਾਕੀ ਸਾਰੇ ਵਰਗਾਂ ਨਾਲੋਂ ਤੁਸੀਂ ਕਹਿ ਰਹੇ ਹੋ ਕਿ ਨਹੀਂ ਜਾਈ ਤੁਸੀਂ ਆਡੋ ਵੇ ਆਡਰ ਨੇ ਐ ਕਰ ਰਹੇ ਹੋ ਤੁਸੀਂ ਇਹਦਾ ਮਤਲਬ ਸਮਝ ਰਹੇ ਹੋ ਸਰਕਾਰਾਂ ਜੋੜਦੀਆਂ ਨੇ ਤੋੜਦੀਆਂ ਨਹੀਂ ਗਈਆਂ ਔਰ ਮੈਂ ਮੁਬਾਰਕ ਦੇਉਂਗਾ ਜਗਵਿੰਦਰ ਉਗਰਾਹਾਂ ਜੀ ਨੂੰ ਜਿਨ੍ਹਾਂ ਨੇ ਕਿਹਾ ਕਿ ਜਿੱਥੇ ਵੀ ਤੁਹਾਨੂੰ ਰੋਕਣਾ ਰੁਕਣਾ ਬੈਠਣਾ ਧਰਨਾ ਲਾਉਣਾ ਪਰ ਸੜਕ ਨਹੀਂ ਰੋਕਣੀ ਇਸ ਸਾਈਡ ਤੇ ਹੋ ਕੇ ਬੈਠਣਾ ਵੈਰੀ ਗੁੱਡ ਅਸੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਅਸੀਂ ਲੋਕਾਂ ਦੀ ਸਿਹਤਾਂ ਲਈ ਕਰ ਰਹੇ ਆ ਇਹ ਚੀਜ਼ਾਂ ਔਰ ਜੇ ਲੋਕ ਵਾਕਈ ਉਹਦੇ ਤੋਂ ਡਿਸਟਰਬ ਹੋ ਰਹੇ ਨੇ ਤੰਗ ਹੋ ਰਹੇ ਤਾਂ ਉਹ ਨਹੀਂ ਕਰਨਾ ਚਾਹੀਦਾ। ਔਰ ਆਈ ਹੋਪ ਕਿ ਅੱਗੇ ਤੋਂ ਵੀ ਕਿਸਾਨ ਇਹਨਾਂ ਗੱਲਾਂ 'ਤੇ ਧਿਆਨ ਦੇਣਗੇ ਕਿ ਤੁਹਾਨੂੰ ਜਿਨ੍ਹਾਂ ਨੇ ਮਸਲੇ ਸੁਲਝਾਉਣੇ ਆ ਉਹ ਜਾਣਬੁੱਝ ਕੇ ਉਲਝਾਣਾ ਚਾਹੁੰਦੇ ਆ ਕਿ ਤੁਹਾਡੀ ਇਮੇਜ ਖਰਾਬ ਹੋ ਜਾਈ। ਤਾਂ ਤੁਸੀਂ ਵੀ ਸੋਚਿਓ ਜੇ ਇਹਦੇ ਮੁਤਲਕ। ਔਰ ਮੈਂ ਇਹਨਾਂ ਨੂੰ ਫਿਰ ਦੁਬਾਰਾ ਪੁੱਛੂ ਮੈਂ ਜਿੰਨੀ ਫੋਰਸ ਤੁਸੀਂ ਇਸ ਕੰਮ 'ਤੇ ਲਾਈ ਹੈ। ਮੈਂ ਤਾਂ ਖੁਦ ਦੇਖ ਚੁੱਕਿਆ ਕਾਲੇ ਪਾਣੀ ਬਲੇ। ਜਿਨ੍ਹਾਂ ਨੇ ਤੁਸੀਂ ਮਤਲਬ ਭੜਨ ਭੜਾਈ ਤੇ ਲਾਉਂਦੇ ਉਹ ਖਰਚਾ ਕਰਦੇ ਹੋ ਉਹਨਾਂ ਤੁਸੀਂ ਮਸਲੇ ਨੂੰ ਸੋਲਵ ਕਰਨ ਤੇ ਨਹੀਂ ਕਰ ਸਕਦੇ ਜਾਂ ਉਹ ਮਤਲਬ ਉਹ ਨੇਚਰ ਚੀ ਨਹੀਂਗਾ ਨੀਤੀ ਨਹੀਂਗੀ ਸਰਕਾਰ ਚ ਉਹ ਵੀ ਹੋਵੇ ਅਹੀ ਹੈ ਨਾ ਇਹਦਾ ਮਤਲਬ ਫਿਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਸੀ ਮੈਂ ਨਾ ਜ਼ਿਕਰ ਨਹੀਂ ਹੋ ਪਾਇਆ ਸੀ ਪਹਿਲਾਂ ਅੱਜ ਅੱਛਾ ਹੋ ਗਿਆ ਸਬਬ ਬਣ ਗਿਆ ਮੈਨੂੰ ਜੋ ਇੱਕ ਸੁਪਰ ਪਾਵਰ ਕਮੇਟੀ ਬਣਾਈ ਗਈ ਹੈ ਸੁਪਰੀਮ ਕੋਰਟ ਵੱਲੋਂ ਜੱਜ ਸੂਰੀਆ ਕਾਨ ਜੀ ਵੱਲੋਂ ਅ ਜਸਰਸ ਨਵਾਬ ਸਿੰਘ ਜੀ ਦੀ ਆਪਣਾ ਅਧਿਕਸ਼ਤਾ ਉੱਚ ਦਵਿੰਦਰ ਸ਼ਰਮਾ ਜੀ ਵੀ ਹੈਗੇ ਨੇ ਉਹਨਾਂ ਨੇ ਮੈਨੂੰ ਬੁਲਾਇਆ ਸੀ ਜਿਹਦੇ ਚ ਬੀਐਸ ਸੰਧੂ ਸਾਹਿਬ ਵੀ ਨੇ ਜਿਹੜੇ ਐਕਸ ਬੀਜੀਪੀ ਨੇ ਹਰਿਆਣੇ ਦੇ ਔਰ ਆਪਣੇ ਕੁਮਨ ਸਾਹਿਬ ਨੇ ਰਣਜੀਤ ਸਿੰਘ ਕੁਮੰਤੇ ਇੱਕਸ ਕੁਪਾਲ ਸਿੰਘ ਜੀ ਨੇ ਐਗਰੀਕਲਚਰ ਯੂਨੀਵਰਸਿਟੀ ਤੋਂ ਦਵਿੰਦਰ ਸ਼ਰਮਾ ਜੀ ਕਿਉਂਕਿ ਮੈਂ ਬਹੁਤ ਨਜ਼ਦੀਕ ਆਉਂਦਾ ਦੇ ਉਹ ਮੇਰੇ ਨੇੜੇ ਨਹੀਂ ਨਹੀਂ ਮੈਂ ਕਹੂੰਗਾ ਮੈਂ ਉਹਨਾਂ ਦੇ ਨਜ਼ਦੀਕ ਆ ਬਹੁਤ ਹੀ ਲੋਅਰ ਸੀਨੀਅਰ ਆਦਮੀ ਨੇ ਔਰ ਐਗਰੀਕਲਚਰ ਬਾਰੇ ਜਿੰਨਾ ਉਹਨਾਂ ਨੇ ਦੇਸ਼ ਮਤਲਬ ਦੁਨੀਆ 'ਚ ਜਦੋਂ ਵੀ ਕਿਤੇ ਐਗਰੀਕਲਚਰ ਦੀ ਗੱਲ ਹੁੰਦੀ ਤਾਂ ਸਾਡੇ ਦੇਸ਼ ਵੱਲੋਂ ਰਿਪਰੈਜ਼ੈਂਟ ਉਹੀ ਹੁੰਦੇ ਨੇ ਨਾਟ ਗਵਰਨਮੈਂਟ ਸਾਈਡ ਤੋਂ ਜਿਹੜੀਆਂ ਪ੍ਰਾਈਵੇਟ ਸੰਸਥਾਵਾਂ ਉਹਨਾਂ ਨੂੰ ਬੁਲਾਉਂਦੀਆਂ ਨੇ ਕਦੇ ਅਲੀ ਮੈਂ ਹੀ نو एवरीथिंग ਬਲਕਿ ਮੈਂ ਉਹਨਾਂ ਦੀ ਆ ਕਿਤਾਬ ਵੀ ਪੜ ਰਿਹਾ ਸੀ ਗਰਾਉਂਡ ਰਿਐਲਿਟੀ एग्रीन जेड़ा क्राइसिस है कि इसका पॉसिबल सलूशन कि मैं क्या भी है नू पंजाबी च लिखो प्लीज जायदा अनुवाद कराऊ पंजाबी च तां जो लोग पढ़ सकन कि ਸਾਡੀ ਪ੍ਰੋਬਲਮ ਕੀ ਹੈ ਐਗਰੀਨ ਮੀਨ ਐਗਰੀਕਲਚਰ ਖੇਤੀਬਾੜੀ ਦੀ ਪ੍ਰੋਬਲਮ ਕੀ ਹੈ ਇਹਦਾ ਪੌਸਿਬਲ ਸੋਲੂਸ਼ਨ ਕੀ ਹੋ ਸਕਦਾ ਹੈ ਇਹਦਾ ਇਹਦਾ ਤੌਰ ਤਰੀਕਾ ਕੀ ਹੈ ਇਹਨੂੰ ਸਹੀ ਕਰਨ ਦਾ ਤਾਂ ਉਸ ਕਮੇਟੀ ਨੇ ਮੈਨੂੰ ਬੁਲਾਇਆ ਸੀਗਾ ਉੱਥੇ ਕੋਈ ਪ੍ਰੈਜੈਂਟੇਸ਼ਨ ਸੀ ਕਿਸੇ ਦੀ ਉਹਨਾਂ ਨੇ ਕਿਹਾ ਪਲੀਜ਼ ਆ ਕੇ ਸਾਡੀ ਪ੍ਰੋਸੀਡਿੰਗ ਦਾ ਹਿੱਸਾ ਬਣੋ ਏ ਵੇਖੋ ਅਸੀਂ ਕੀ ਕਰ ਰਹੇ ਹਾਂ ਇਹ ਗੱਲ ਹੈਗੀ ਕੁਝ 10 12 ਦਿਨ ਪਹਿਲਾਂ ਦੀ ਕੋਈ ਸਬਬ ਨਹੀਂ ਬਣ ਪਾਇਆ ਜਿਹਦੇ ਨਾਲ ਮੈਂ ਤੁਹਾਡਾ ਉਹਦਾ ਜ਼ਿਕਰ ਕਰ ਸਕਾਂ ਅੱਜ ਉਹਦਾ ਮੌਕਾ ਹੈ ਕਿਉਂਕਿ ਗੱਲ ਹੋ ਰਹੀ ਹੈ ਕਿਸਾਨਾਂ ਦੀ ਮੰਗਾਂ ਦੀ ਇੱਕ ਤਾਂ ਮੈਂ ਇਹ ਕਹਾਂਗਾ ਕਿ ਮੈਨੂੰ ਉਸ ਕਮੇਟੀ ਦਾ ਹਿੱਸਾ ਬਣ ਕੇ ਜੋ ਉੱਥੋਂ ਦਾ ਐਟਮੋਸਫੇਅਰ ਸੀ ਕਮਾਲ ਦਾ ਸੀ ਜੋ ਉੱਥੇ ਮੈਨੂੰ ਡਿਟੇਲ ਕੁਝ ਗੱਲਾਂ ਮੈਨੂੰ ਨਹੀਂ ਪਤਾ ਸੀ ਬਲਕਿ ਬਹੁਤ ਸਾਰੀਆਂ ਗੱਲਾਂ ਇੰਡੋਨੇਸ਼ੀਆ ਦੇ ਵਿੱਚ ਐਗਰੀਕਲਚਰ ਦਾ ਕੀ ਸਿਸਟਮ ਹੈ ਨਿਊਜ਼ੀਲੈਂਡ ਚ ਅਗਰ ਸਪੋਰਟ ਪ੍ਰਾਈਜ਼ ਨਹੀਂ ਗਈ ਗਵਰਨਮੈਂਟ ਵੱਲੋਂ ਬਟ ਉਹ ਕਿਵੇਂ ਸਸਟੇਨ ਕਰ ਰਿਹਾ ਹੈ ਔਰ ਬਾਕੀ ਦੇਸ਼ਾਂ ਚ ਅਮਰੀਕਾ ਦਾ ਕਿਸਾਨ ਕੀ ਕਰ ਰਿਹਾ ਉਹਨਾਂ ਦਾ ਸੁਸਾਈਡ ਰੇਟ ਕਿੰਨਾ ਵੱਧ ਗਿਆ ਕੈਨੇਡਾ ਦਾ ਕਿਸਾਨ ਕੀ ਕਰ ਰਿਹਾ ਵਗੈਰਾ ਵਗੈਰਾ ਸਾਰਾ ਕੁਝ ਮੈਂ ਉੱਥੇ ਡਿਟੇਲ ਚ ਉਹ ਕੁਝ ਗੱਲਾਂ ਹੋਈਆਂ ਕੁਝ ਦਾ ਪਤਾ ਸੀ ਕੁਝ ਨਵੀਆਂ ਚਾਜਦਾ ਪਰ ਮੈਂ ਇੱਕ ਗੱਲ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਇਸ ਕਮੇਟੀ ਨੇ ਜੋ ਵੀ ਉੱਤੇ ਪ੍ਰਸੀਡਿੰਗ ਕੀਤੀ ਕਿਉਂਕਿ ਮੈਂ ਬਾਹਲਾ ਨਹੀਂ ਦੱਸ ਸਕਦਾ ਨਾ ਕਿਉਂਕਿ ਇਹਨਾਂ ਨੇ ਸੁਪਰੀਮ ਕੋਰਟ ਚ ਕਮੇਟੀ ਦੀ ਰਿਪੋਰਟ ਪੇਸ਼ ਕਰਨੀ ਹੈ ਬਹੁਤ ਹੀ ਪੋਜ਼ਿਟਿਵ ਐਟੀਟਿਊਡ ਹੈ ਪੋਜ਼ਿਟਿਵ ਹਰ ਗੱਲ ਨੂੰ ਇੱਕ ਲੈਂਡ ਦਾ ਤਰੀਕਾ ਹੁੰਦਾ ਹੈ ਨਾ ਕਿ ਮਿਨੀਮਮ ਸਪੋਰਟ ਪ੍ਰਾਈਸ ਕਿਉਂ ਚਾਹੀਦਾ ਹੈ ਐਮ ਐਸ ਪੀ ਉਹਦੇ ਲਈ ਉਹ ਜ਼ਰੂਰੀ ਕਿਉਂ ਹੈ ਤਾਂ ਕਿਸਾਨਾਂ ਦੇ ਬੇਸਿਕ ਮਸਲੇ ਕੀ ਨੇ ਦੇ ਨੋ एवरीथिंग ਉਹਨਾਂ ਨੂੰ ਸਾਰੇ ਕਾਸੇ ਦਾ ਪਤਾ ਹੈ ਸਾਰੇ ਕਾਸੇ ਦਾ ਇਹ ਬਹੁਤ ਅੱਛੀ ਗੱਲ ਹੈ ਜਦੋਂ ਤੁਹਾਨੂੰ ਕਿਸੇ ਨੂੰ ਮਸਲੇ ਪਤਾ ਹੋ ਔਰ ਉਹਨਾਂ ਦਾ ਐਟੀਟਿਊਡ ਉਹਨਾਂ ਦਾ ਤੌਰ ਤਰੀਕਾ ਬਹੁਤ ਹੀ ਪੋਜ਼ਿਟਿਵ ਹੋਵੇ ਤਾਂ ਸਮਝੋ ਮਾਮਲਾ ਸਾਡੇ ਪਾਸੇ ਜਾਊਗਾ ਮੈਂ ਇਹ ਨੱਕ ਕਹਿ ਸਕਦਾ ਕਿ ਸੁਆਮੀ ਨਾਥਨ ਜੀ ਦੀ ਅਸੀਂ ਗੱਲ ਕਰਦੇ ਹਾਂ ਉਹਨਾਂ ਦੀ ਰਿਪੋਰਟ ਦੀ ਕਿ ਉਹ ਬਹੁਤ ਬੈਟਰ ਸੀ ਮੈਨੂੰ ਲੱਗਦਾ ਹੈ ਕਿ ਰਿਪੋਰਟ ਉਸ ਤੋਂ ਵੀ ਬੈਟਰ ਹੋਊਗੀ ਇਹ ਮੇਰਾ ਅੰਦਾਜ਼ਾ ਹੈ ਡੈਫੀਨਿਟਲੀ ਉਹਨਾਂ ਦਾ ਕੋਈ ਵੀ ਮੈਂਬਰ ਇਸ ਗੱਲ ਬਾਰੇ ਨਾ ਗੱਲ ਕਰੂਗਾ ਨਾ ਹੀ ਉਹ ਕਰ ਰਹੇ ਨੇ ਨਾ ਹੀ ਉਹਨਾਂ ਨੇ ਕੀਤੀ ਹੈ ਕਿਉਂਕਿ ਉਹਨਾਂ ਨੇ ਉਹ ਰਿਪੋਰਟ ਸੁਪਰੀਮ ਕੋਰਟ 'ਚ ਪੇਸ਼ ਕਰਨੀ ਹੈ ਔਰ ਕੱਲ ਨੂੰ ਸੁਪਰੀਮ ਕੋਰਟ ਵੱਲੋਂ ਜਦੋਂ ਗਵਰਨਮੈਂਟ ਨੂੰ ਦਿੱਤੀ ਜਾਊਗੀ ਜਾਂ ਨਸ਼ਰ ਹੋਊਗੀ ਤਾਂ ਉਹਦਾ ਵਜ਼ਨ ਬਹੁਤ ਵੱਜੂਗਾ ਇਹ ਇੱਕ ਬਹੁਤ ਅੱਛੀ ਗੱਲ ਹੋਊਗੀ ਬਹੁਤ ਹੀ ਬਾਕ ਕਮਾਲ ਗੱਲ ਹੋਊਗੀ ਔਰ ਉਹ ਬਹੁਤ ਹੀ ਪੋਜੀਟਿਵਲੀ ਇਸ ਗੱਲ ਨੂੰ ਲੈ ਰਹੇ ਨੇ ਮੈਂ ਨਾ ਇੱਕ ਛੋਟੀ ਜੀ ਤੁਹਾਡੇ ਨਾਲ ਗੱਲ ਕਰੂਗਾ ਕਿ ਇਹ ਗੱਲਾਂ ਦੀ ਜ਼ਰੂਰਤ ਕਿਉਂ ਆ ਉਹਗੇ ਐਮਐਸਪੀ ਜਿਵੇਂ ਕਿਹਾ ਜਾਂਦਾ ਇਹ ਬਹੁਤ ਸਾਰੀਆਂ ਜਗ੍ਹਾ ਤੇ ਹੈ ਇਹਨਾਂ ਨੇ ਲਾਵਾ ਦੇ ਵਿੱਚ ਫਰਕ ਕਰ ਲਿਆ ਹੈ ਕਈ ਥਾਵਾਂ ਤੇ ਅਲੱਗ ਤਰੀਕੇ ਨਾਲ ਸਪੋਰਟ ਕੀਤੀ ਜਾਂਦੀ ਕਿਸਾਨਾਂ ਨੂੰ ਕਿਉਂਕਿ ਕਿਸਾਨਾਂ ਨੂੰ ਸਪੋਰਟ ਦੀ ਜ਼ਰੂਰਤ ਹੈ ਕਿਉਂਕਿ ਸਾਡੇ ਜਿਹੜਾ ਮਾਡਲ ਚੱਲ ਰਿਹਾ ਨਾ ਇਕਨੋਮਿਕ ਮਾਡਲ ਉਹ ਐਗਰੀਕਲਚਰ ਦੇ ਅਗੇਂਸਟ ਹੈ ਐਗਰੀਕਲਚਰ ਦੇ ਖਿਲਾਫ ਆ। ਤੇ ਉਹਨੂੰ ਸਹੀ ਕਰਨ ਲਈ ਸਾਨੂੰ ਇੱਕ ਪੂਰੇ ਸਿਸਟਮ ਤੇ ਝੋਟ ਕਰਨੀ ਪੈਣੀ ਹੈ। ਖੈਰ ਉਹ ਲੰਬੀ ਲੜਾਈ ਆ। ਇਹ ਬਟ ਇਹ ਹੈ ਕਿਵੇਂ ਆ ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਣ ਦਿੰਦਾ। ਸਾਡੇ ਦੇਸ਼ ਦੀ ਉਦਾਹਰਣ ਦਿੰਦਾ। ਸਾਡੇ ਨਾ ਹੁਣੇ ਜੇ ਇੱਕ ਇੰਡਸਟਰੀ ਲਿਸਟ ਨੇ ਅਨਿਲ ਅੰਬਾਨੀ ਜੀ 2023 ਦੇ ਵਿੱਚ ਉਹਨਾਂ ਦੇ ਸਿਰ ਤੇ ਕਰਜ਼ਾ ਸੀ। ਉਸ ਕਰਜ਼ੇ ਦਾ ਪਤਾ ਕਿੰਨਾ ਸੀ 47250 ਇਹ ਪੰਜਾਬ ਦੀ ਜਿੰਨੀ ਟੋਟਲ ਇਨਕਮ ਹੁੰਦੀ ਹੈ ਨਾ ਸਾਲ ਦੀ ਉਹਦਾ ਅੱਧਾ ਹੈ ਇੰਨਾ ਕਰਜ਼ਾ ਸੀ ਇਹਨੇ ਲਾਮਾਨੀ ਹੋ ਰਿਆ ਸਿਰ ਔਰ ਸਾਰਾ ਰਾਈਟ ਆਫ ਕਰਤਾ ਮਾਫ ਕਰਤਾ ਸਿਰਫ ਉਹਨਾਂ ਨੂੰ ਇਹਦੇ ਵਿੱਚੋਂ ਦੇਣਾ ਪਿਆ ਕੁਝ 455 ਕਰੋੜ ਰੁਪਏ ਬਾਕੀ ਸਾਰਾ ਮਾਫ ਕਰਤਾ ਮੈਂ ਉਹਦਾ ਪੰਜਾਬ ਦੇ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰ ਦੇ ਵਿੱਚ ਅੱਜ ਦੇ ਇੱਕ ਇੰਡਸਟਰੀ ਲਿਸਟ ਦੀ ਗੱਲ ਕੀਤੀ ਹੈ ਮੈਂ ਅੱਜ ਹੋਰ ਕਿੰਨੇ ਨੇ ਤੇ ਕਿੰਨਾ ਕਰਜ਼ਾ ਉਹਨਾਂ ਦਾ ਮਾਫ ਹੋ ਰਿਹਾ ਇਹਦਾ ਅੰਦਾਜ਼ਾ ਲਾ ਲਓ ਇਹ ਹੈ ਸਿਸਟਮ ਸਾਡੀ ਗਵਰਨਮੈਂਟ ਨੇ ਆ ਬਜਟ ਹੈ 50 ਲੱਖ ਕਰੋੜ ਦਾ ਐਕਸਪੈਂਡੀਚਰ ਹੈ ਆ ਜਿਹੜਾ ਹੁਣੇ ਬਜਟ ਪੇਸ਼ ਹੋਇਆ ਤੇ ਆਲੂ ਪਿਆਜ਼ ਤੇ ਟਮਾਟਰ ਉਹਨੂੰ ਬਚਾਉਣ ਲਈ ਵੀ ਉਹ ਸ਼ੂਟ ਆਪਣਾ ਕਰ ਜੇ ਵਗੈਰਾ ਵਗੈਰਾ ਉਹਦੇ ਲਈ ਰਿਜ਼ਰਵ ਪੈਸਾ ਪਤਾ ਕਿੰਨਾ ਰੱਖਿਆ 500 ਕਰੋੜ ਸਿਰਫ ਇਹ ਜਿਹੜਾ ਕਰਜ਼ਾ ਮਾਫ਼ ਕੀਤਾ ਹੈ ਮੈਨੂੰ ਲੱਗਦਾ ਜੇ ਤੁਸੀਂ ਉਹ ਨੂੰ ਇੱਧਰ ਇਸਤੇਮਾਲ ਕਰ ਲੈਂਦੇ ਅਗਲੇ ਪਤਾ ਹੀ ਨਹੀਂ ਕਿੰਨੇ ਸਾਲਾਂ ਵਾਲੇ ਮਾਮਲੇ ਸੈੱਟ ਹੋ ਜਾਣਾ ਸੀ ਔਰ ਇਹ ਜਿਹੜਾ ਐਮਐਸਪੀ ਦਾ ਰੌਲਾ ਪਾਉਂਦੇ ਨੇ ਜੇ ਸੁਆਮੀਨਾਥਨ ਜੀ ਦੀ ਰਿਪੋਰਟ ਦੇ ਮੁਤਾਬਕ ਆਪਾਂ ਜਾਈਏ ਨਾ ਤਾਂ ਕੋਈ 15 ਲੱਖ ਕਰੋੜ 20 ਲੱਖ ਕਰੋੜ ਨਹੀਂਗਾ ਪਰਕੌਰ ਪਰਕੌਰ ਕਰਨ ਦੇ ਉੱਤੇ ਪੈਸਾ ਲੱਗੂਗਾ ਐਮਐਸਪੀ ਦਾ 23 ਫਸਲਾਂ ਤੇ ਸਿਰਫ 1.5 ਲੱਖ ਕਰੋੜੋ ਵੀ ਮੈਕਸਿਮਮ ਕਹਿ ਰਿਹਾ ਮੈਂ ਲੱਗੂਗਾ ਆ ਦੋ ਕਮੇਟੀ ਇਹ ਸਿਫਾਰਸ਼ਾ ਕਰੂਗੀ ਉਹਦਾ ਬਾਅਦ ਚ ਪਤਾ ਲੱਗੂਗਾ ਕੀ ਹੈ ਪਰ ਜੇ ਸੁਆਮੀ ਨਾਥਨ ਜੀ ਦੇ ਹਿਸਾਬ ਨਾਲ ਜਾਈਏ ਔਰ ਕਿਸਾਨੀ ਹੈ ਜਿਹੜੀ ਕਿਸਾਨੀਆਂ ਦੇ ਜਿਹੜੇ ਪ੍ਰੋਡਕਟ ਨੇ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸ਼ੈ ਹੈ ਖਾਣਾ ਤੇ ਪਾਣੀ ਹੈ ਇਹ ਬਿਜ਼ਨਸ ਸਭ ਤੋਂ ਪਹਿਲਾਂ ਦਾ ਇਹਦੇ ਲਈ ਅਗਰ ਅਸੀਂ ਇਹਨੂੰ ਪਿੱਛੇ ਧੱਕ ਦਿਆਂਗੇ ਤੇ ਹਰ ਚੀਜ਼ ਨੂੰ ਅਸੀਂ ਦੂਜੀ ਅਧਿਕਾਰਯੋਗ ਹੈਗਾਲੇ ਪਾਸੇ ਲੈ ਜਾਵਾਂਗੇ ਜਾ ਲੰਘ ਜੇ ਥੋੜਾ ਥੋੜਾ ਜਿਹਾ ਵੇ ਵਾਹ ਜੀ ਬਾਬਾ ਕਰਕੇ ਕੀ ਫਾਈਟਰ ਪਲੇਨ ਹੈ ਚੱਲੋ ਘੈਂ ਪੌਣੀ ਇਹ ਵੀ ਆ ਜਾਂਦੇ ਹੁੰਦੇ ਆ ਪਾਈ ਇਹ ਪਹਿਲਾਂ ਇੱਕ ਅੱਧਾ ਹੋਵੇ ਤਾਂ ਚੰਗਾ ਲੱਗਦਾ ਜੇ ਬਾਹਲੇ ਲੰਗਰ ਲੱਗ ਜੰਨਾ ਫਿਰ ਬੰਦਾ ਦਾ ਯਾਰ ਲੰਗੀ ਜਾਂਦੇ ਨਹੀਂ ਤਾਂ ਕਿਹੜਾ ਚੰਗਾ ਲੱਗਦਾ ਵੇਖੋ 에ਰਪੋਰਟ ਨਾਲ ਹੀ ਹੈ ਮੈਂ ਜੋ ਗੱਲ ਕਰ ਰਿਹਾ ਸੀਗਾ ਇੱਥੇ ਸੀਗਾ ਤਾਂ ਸਵਾ ਮਿੰਨਤ ਤੁਜੀ ਆਲਾ ਸਾਰਾ ਨੇ ਵੀ ਜੇ ਇਹ ਸਿਸਟਮ ਜੋ ਮਾਡਲ ਚੱਲ ਰਿਹਾ ਐ ਐਗਰੀਕਲਚਰ ਸਭ ਤੋਂ ਪੁਰਾਣਾ ਧੰਦਾ ਸਭ ਤੋਂ ਬਰਾਣਾ ਮਾਮਲਾ ਐ ਇਹਨੂੰ ਜੇ ਤੁਸੀਂ ਪਿੱਛੇ ਧੱਕ ਦਿਓਗੇ ਉਦਯੋਗਿਕ ਚੀਜ਼ਾਂ ਨੂੰ ਅੱਗੇ ਲੈਣਗੇ ਜਿਵੇਂ ਸਾਡੇ ਸਾਰੇ ਹੋ ਰਿਹਾ ਅਸੀਂ ਵੀ ਕੀ ਕਰ ਰਹੇ ਆ ਆ ਮੈਂ ਮੋਹੱਲੀ ਚ ਬੈਠਾ ਐ ਤੂੰ ਲੁਧਿਆਣਾ ਹੁੰਦੇ ਹੋਏ ਮੁੱਲਾਂਪੁਰ ਤੱਕ ਚੜੇ ਜਾ ਲੁਧਿਆਣਾ ਦੇ ਅੱਗੇ ਤੱਕ ਮਤਲਬ ਮੈਨੂੰ ਤਾਂ ਪੰਜਾਬ ਨਜ਼ਰ ਨਹੀਂ ਆਉਂਦਾ ਕਿੱਥੇ ਬਸਤੀਆਂ ਬਣ ਗਈਆਂ ਹੁੰਦੀਆਂ ਜਿਵੇਂ ਆਹ ਹਾਲ ਹੋ ਗਿਆ ਖੇਤੀਬਾੜੀ ਦੀ ਜ਼ਮੀਨ ਕਿੰਨੀ ਕਰੇਗੀ ਉਹ ਜਗਰਾਉਂ ਤੋਂ ਅੱਗੇ ਮਾੜਾ ਜਾਂ ਪੰਜਾਬ ਸ਼ੁਰੂ ਹੁੰਦਾ ਜਿੱਥੇ ਖੇਤੀਬਾੜੀ ਨਜ਼ਰ ਆਉਂਗੀ ਜਾਂ ਅਸੀਂ ਇਧਰ ਨੰਗਲਾਲ ਜਾ ਕੇ ਆ ਰਹੀ ਸੀ ਫਿਰ ਉੱਥੇ ਪਹਾੜ ਹੈਗੇ ਨੇ ਬਟ ਜਿਹੜਾ ਇਹ ਐਗਰੀਕਲਚਰ ਸੂਬਾ ਹੈ ਇਹ ਰਹਿ ਰਿਹਾ ਜਾਂ ਨਹੀਂ ਰਹਿ ਰਿਹਾ ਭਾਰਤ ਸਰਕਾਰ ਵੀ ਲੱਗੀ ਹੋਈ ਹੈ ਇੱਕ ਭਾਰਤਮਾਲਾ ਸੜਕਾਂ ਕੱਢਣ ਦੇ ਉੱਤੇ ਮਤਲਬ ਉਹ ਸਾਰਾ ਹੁੰਦੀ ਉਹ ਗੱਲ ਖਿਆਲ ਹੈ ਖੇਤੀਬਾੜੀ ਜਿਹੜੀ ਤੇ ਸਭ ਤੋਂ ਜ਼ਰੂਰੀ ਸ਼ਾਇ ਹੈ ਉਹਦੇ ਨਾਲ ਕੋਈ ਖਿਆਲ ਨਹੀਂ ਸੋ ਆਪਾਂ ਵਾਪਸ ਆਉਂਦੇ ਹਾਂ ਉਸੇ ਗੱਲ ਤੇ ਤਾਂ ਕਮੇਟੀ ਫੈਰ ਜੋ ਕਰ ਰਹੀ ਕਰ ਰਹੀ ਹੈ ਤੁਹਾਨੂੰ ਇਸ ਮਾਡਲ ਬਾਰੇ ਸੋਚਣਾ ਪਊਗਾ ਇਸ ਮਾਡਲ ਦੇ ਬਹੁਤ ਸਾਰੇ ਨੁਕਸਾਨ ਸ਼ੁਰੂ ਹੋ ਗਏ ਨੇ ਜਿਹੜਾ ਕਰੋਨੀ ਕੈਪਟਲਿਜ਼ਮ ਤੁਸੀਂ ਵਰਡ ਸੁਣਿਆ ਹੋਣਾ ਕਰੋਨੀ ਕੈਪਟਲਿਜ਼ਮ ਕੀ ਹੈ ਕਿ ਪੈਸਾ ਇੱਕ ਥਾਂ ਤੇ ਇਕੱਠਾ ਹੋ ਰਿਹਾ ਹੈ ਇੱਕ ਥਾਂ ਤੇ ਹੀ ਮਾਫ ਹੋ ਰਿਹਾ ਆ ਜਿਵੇਂ ਇਹਨਾਂ ਦਾ ਕੀਤਾ ਹੋ ਨਹੀਂ ਰਿਲਾਇੰਸ ਵਾਲਿਆਂ ਦਾ ਅਨੇਲਮਾਡੀ ਵਾਲੀ ਰਿਲਾਇੰਸ ਦਾ ਇਹ ਇਕੱਠਾ ਵੀ ਇੱਕ ਥਾਂ ਤੇ ਹੋ ਰਿਹਾ ਤਾਂ ਹੀ ਤਾਂ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਦੇ ਦਿੱਤੇ ਜਾਂਦੇ ਨੇ ਔਰ ਇਹ ਪੋਲਿਟਿਸ਼ਨਰ ਨੂੰ ਸੂਟ ਕਰਦਾ ਇਨੈਕਸੈਂਸ ਬਣ ਜਾਂਦਾ ਬਾਅਦ ਵਿੱਚ ਅਮਰੀਕਾ ਦੇ ਵਿੱਚ ਸਭ ਤੋਂ ਵੱਡੇ ਕਿਸਾਨ ਪਤਾ ਕੌਣ ਹੈ ਬੈਲਗੇਟ ਔਰ ਉਹਦੇ ਅੱਗੇ ਹੋਰ ਪਤਾ ਨਹੀਂ ਕਿੰਨੇ ਬੰਦੇ ਤਿੰਨ ਤਿੰਨ ਲੱਖ ਕਰੋੜ ਦੀ ਉਹਨਾਂ ਦੀ ਖੇਤੀ ਬਾੜੀ ਹੈ ਇਹ ਇਹਦੇ ਬਾਰੇ ਸੋਚਣਾ ਪਊਗਾ ਔਰ ਇੱਕ ਗੱਲ ਹੋਰ 23 ਫਸਲਾਂ ਦੇ ਉੱਤੇ ਇਸ ਵਾਰੀ ਮੈਂ ਤੁਹਾਨੂੰ ਦਾਲ ਦੀ ਉਦਾਹਰਣ ਦਿੰਦਾ ਦਾਲਾਂ ਦਾਲ ਦੀ ਤਾਲਾ ਬਹੁਤ ਸਾਰੀਆਂ ਦਾਲਾਂ ਅਸੀਂ 65 ਲੱਖ ਟਨ ਦਾਲ ਐ ਸਾਲ ਬਾਹਰੋਂ ਮੰਗਾਈ ਹੈ ਉਹ ਦੂਬਿਜਨਸਲ 30 ਲੱਖ ਟਨ ਸੀ